ਹੈਲੋ।
ਹਾਂਜੀ ਸਰ।
ਮਨੀ।
ਹਾਂਜੀ।
ਆਪਾਂ ਨੇ ਨਾ ਅੱਜ ਮੈਡੀਕਲ ਦੇ ਬਾਰੇ ਗੱਲ ਕਰਨੀ ਆ।
ਹਾਂਜੀ।
ਤੇ ਜਿਹੜਾ ਤੇਰਾ ਹੁਣ ਹੈੱਡ ਕਾਂਸਟੇਬਲ ਦਾ ਹੋਇਆ ਰੀਸੈਂਟਲੀ ਹੁਣ, ਤੇ ਕਿੰਨਾ ਟਾਈਮ ਪਹਿਲਾਂ ਹੋਇਆ ਹਲੇ ਇਹ?
ਇਹ ਸਰ ਸਤੰਬਰ ਚ ਹੋਇਆ ਸੀਗਾ ਜੀ, ਤਿੰਨ ਕੁ ਮਹੀਨੇ ਹੋ ਗਏ ਜੀ।
ਦੋ ਹਜ਼ਾਰ ਤੇਈ ਦੀ ਸਤੰਬਰ ਨੂੰ ਹੋਇਆ ਦੋਸਤੋ ਇਹ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮਨੀ ਹੈੱਡ ਕਾਂਸਟੇਬਲ ਹੈ ਆਪਣੇ, ਤੇ ਰੀਸੈਂਟਲੀ ਇਹਨਾਂ ਦਾ ਮੈਡੀਕਲ ਹੋਇਆ, ਤਾਂ ਇਹਨਾਂ ਤੋਂ ਵਧੀਆ ਜਾਣਕਾਰੀ ਆਪਾਂ ਨੂੰ ਹੋਰ ਕੋਈ ਨਹੀਂ ਦੇ ਸਕਦਾ ਹੈਗਾ। ਤੇ ਮਨੀ, ਆਪਾਂ ਨੇ ਗੱਲ ਕਰਨੀ ਹੈ ਜਿਹੜਾ ਹੁਣ ਪੰਜਾਬ ਪੰਜਾਬ ਪੁਲਿਸ ਕਾਂਸਟੇਬਲ ਦੇ ਜਿਹੜੇ ਤੁਹਾਨੂੰ ਪਤਾ ਟ੍ਰਾਇਲ ਚੱਲੇ ਸੀਗੇ ਹਨਾ?
ਹਾਂਜੀ।
ਤਾਂ ਉਹਨਾਂ ਦੀ ਹਲੇ ਲਿਸਟ ਵਗੈਰਾ ਹੋਰ ਸਾਰੀ ਚੀਜ਼ਾਂ ਪੈਂਡਿੰਗ ਪਈ ਆ, ਬਟ ਮੈਡੀਕਲ ਬਾਰੇ ਜਾਣਕਾਰੀ ਆਪਾਂ ਅੱਜ ਇਹਨਾਂ ਨੂੰ ਦੇਣੀ ਹੈ ਕਿ ਮੈਡੀਕਲ ਵਿੱਚ ਕੀ ਕੀ ਹੁੰਦਾ ਸਾਰਾ ਕੁਝ, ਉਹ ਸਭ ਚੀਜ਼ਾਂ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਸਟਾਰਟਿੰਗ ਕਰਦੇ ਪਹਿਲਾਂ ਤਾਂ, ਤੇ ਨਾਲ ਦੀ ਨਾਲ ਤੁਹਾਨੂੰ ਦੋਸਤੋ ਨੂੰ ਦਿਖਾ ਰਿਹਾ ਕਿ ਹਨਾ ਇੱਕ ਮੈਡੀਕਲ ਰਿਪੋਰਟ ਜੋ ਕਿ ਮਨੀ ਦੀ ਹੈ, ਸੇਮ ਸਾਰਾ ਤੁਸੀਂ ਦੇਖ ਸਕਦੇ ਹੋ ਕਿੰਨੇ ਸਟੈਂਪਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਕੀ ਕੀ ਮੈਡੀਕਲ ਟੈਸਟ ਨੇ ਇਹਦੇ ਵਿੱਚ।
ਹਾਂਜੀ।
ਤੇ ਆਪਾਂ ਇੱਕ ਇੱਕ ਬਾਰੇ ਗੱਲ ਕਰ ਕਰਦੇ ਹਾਂ ਮਨੀ। ਪਹਿਲਾਂ ਤਾਂ ਸਭ ਤੋਂ ਕਿ ਕਿੰਨੇ ਦਿਨ ਹੈ ਨਾ ਮੈਡੀਕਲ ਦਾ ਪ੍ਰੋਸੈਸ ਆ ਜਿਹੜਾ ਸਾਰਾ ਕੁੜੀਆਂ ਮੁੰਡਿਆਂ ਦੇ ਲਈ ਤੁਹਾਡਾ ਕਿੱਥੇ ਹੋਇਆ ਸੀਗਾ, ਕਿਹੜੇ ਜ਼ਿਲ੍ਹੇ 'ਚ ਹੁੰਦਾ ਹੈ, ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਹਾਂ ਜੀ ਸਰ, ਮੇਰੀ ਡਿਸਟ੍ਰਿਕਟ ਵੈਸੇ ਬਰਨਾਲਾ ਗਈ, ਤੇ ਸਰ ਇਹਨਾਂ ਨੇ ਜ਼ੋਨ ਵਾਈਜ਼ ਸਾਡੇ ਮੈਡੀਕਲ ਕਰਵਾਏ ਸੀਗੇ, ਤੇ ਲੁਧਿਆਣਾ ਸਿਵਲ ਸਰਜਨ ਦੇ ਹੋਇਆ ਸੀ ਮੇਰਾ ਜੀ। ਤੇ ਜਿਵੇਂ ਜ਼ੋਨ ਵਾਈਜ਼ ਜਿਵੇਂ ਪਟਿਆਲਾ, ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, ਇੱਦਾਂ ਇਹਨਾਂ ਨੇ ਅਲੱਗ-ਅਲੱਗ ਜ਼ੋਨ ਬਣਾਏ ਸੀ ਕੁਛ ਵੀ ਸਾਰਿਆਂ ਡਿਸਟ੍ਰਿਕਾਂ ਦੇ ਵਿੱਚ ਨਹੀਂ ਹੋਏ ਸੀਗੇ ਜੀ। ਤੇ ਸਾਡੇ ਹੈੱਡ ਕਾਂਸਟੇਬਲ ਦੇ ਮੇਰਾ ਲੁਧਿਆਣਾ ਸਿਵਲ ਸਰਜਨ ਦੇ ਹੋਇਆ ਸੀਗਾ ਜੀ। ਤੇ ਜਿਵੇਂ ਬਠਿੰਡੇ ਵੀ, ਬਠਿੰਡੇ ਲੱਗਦਾ ਇੱਕ ਦਿਨ 'ਚ ਹੀ ਹੋ ਜਾਂਦਾ ਮੈਡੀਕਲ ਉਹਨਾਂ ਦਾ ਜੀ। ਜਿਵੇਂ ਮੇਰੇ ਨਾਲ ਦੇ ਮੁੰਡੇ ਕਰਵਾ ਕੇ ਆਏ ਸੀਗੇ, ਉਹਨਾਂ ਦਾ ਇੱਕ ਇੱਕ ਦਿਨ 'ਚ ਹੀ ਮੈਡੀਕਲ ਹੋ ਰਿਹਾ ਸੀਗਾ। ਉੱਥੇ ਪਤਾ ਨਹੀਂ ਕਰਾਊਡ ਘੱਟ ਸੀਗਾ ਜੀ, ਸਿਵਲ ਸਰਜਨ ਲੁਧਿਆਣੇ ਜ਼ਿਆਦਾ ਇਕੱਠ ਹੁੰਦਾ ਹੈਗਾ, ਤੇ ਉੱਥੇ ਮਤਲਬ ਮੈਨੂੰ ਤਿੰਨ ਦਿਨ ਤਿੰਨ ਦਿਨ ਲੱਗੇ ਮੈਨੂੰ ਜੀ। ਜਿਵੇਂ ਪਹਿਲੇ ਦਿਨ ਉਹਨਾਂ ਨੇ ਬਲੱਡ ਸੈਂਪਲ ਲੈਂਦੇ ਨੇ ਜੀ, ਉਹ ਇੱਕ ਦਿਨ ਤਾਂ ਐਂ ਲਾ ਲਓ ਪੂਰਾ ਜੀ ਸਰ ਫਾਈਲ ਬਣਨ 'ਚ ਲੱਗ ਜਾਂਦਾ ਹੈਗਾ ਜੀ। ਜਿਹੜੀ ਸੀਐਮਓ ਦਫ਼ਤਰ 'ਚੋਂ ਫਾਈਲ ਮਾਰਕ ਹੁੰਦੀ ਆ, ਸਾਰਾ ਪ੍ਰੋਸੈਸ ਇਨੀਸ਼ੀਏਟ ਹੁੰਦਾ ਹੈਗਾ ਜੀ ਹਨਾ, ਉਹ ਸੀਐਮਓ ਦਫ਼ਤਰ 'ਚੋਂ ਹੁੰਦਾ ਪਹਿਲਾਂ ਜੀ। ਤੇ ਉਹ ਸਿਵਲ ਸਰਜਨ ਜਿਹੜਾ ਲੁਧਿਆਣੇ ਆ, ਉਹਨਾਂ ਦਫ਼ਤਰ ਅਲੱਗ-ਅਲੱਗ ਨੇ ਜੀ। ਸੀਐਮਓ ਦਫ਼ਤਰ ਅਲੱਗ ਬਣਿਆ ਹੋਇਆ, ਫਿਰ ਸਿਵਲ ਸਰਜਨ ਦਾ ਜਿਹੜਾ ਸਿਵਲ ਹਸਪੀਟਲ ਅਲੱਗ ਬਣਿਆ ਹੋਇਆ। ਉੱਥੇ ਜਾ ਕੇ ਪਹਿਲਾਂ ਮੈਂ ਆਪਣਾ ਸੁਬਾਹ ਜਾ ਕੇ ਉਹ ਗਿਆਰਾਂ ਕੁ ਵਜੇ ਬੈਠਦੇ ਨੇਗੇ, ਟੀ ਸੀ ਐਸ ਦਾ ਬੰਦਾ ਆਉਂਦਾ ਗਾ ਜੀ, ਉਹ ਮਤਲਬ ਆਉਂਦੇ ਨੇਗੇ, ਉਹ ਪਹਿਲਾਂ ਬਾਇਓਮੈਟ੍ਰਿਕਸ ਕਰਦੇ ਤੁਹਾਡੀ ਸਭ ਤੋਂ ਪਹਿਲਾਂ ਜੀ ਸੀਐਮਓ ਦਫ਼ਤਰ ਦੇ ਵਿੱਚ।
ਅੱਛਾ, ਹੁੰਦੀ ਆ ਉਹ ਹਿਸਾਬ ਦੇ ਨਾਲ ਪੁੱਛੀ ਆਪਾਂ ਤਾਂ।
ਹਾਂਜੀ।
ਇੱਕ ਜਿਵੇਂ ਲੁਧਿਆਣਾ ਡਿਸਟ੍ਰਿਕਟ ਹੈ, ਇਹ 'ਚ ਵਿੱਚ ਨੇ, ਤਾਂ ਕਿੰਨੀ ਕੁ ਸਟਰੈਂਥ ਦੇ ਵਿੱਚ ਬੱਚੇ ਆਉਂਦੇ ਨੇ? ਕਿੰਨੇ ਇਹਨਾਂ ਨੇ ਜ਼ੋਨ ਬਣਾਏ ਸੀਗੇ ਟੋਟਲੀ? ਚਾਰ ਪੰਜ ਜ਼ੋਨ ਬਣਾਏ ਸੀਗੇ ਮੈਡੀਕਲ ਦੇ ਲਈ?
ਹਾਂਜੀ ਸਰ, ਜਿਵੇਂ ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਮੋਹਾਲੀ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਜਲੰਧਰ ਵੀ ਸ਼ਾਇਦ ਹੈਗਾ ਸੀਗਾ ਇੱਕ, ਬਠਿੰਡਾ ਹੋ ਗਿਆ ਜੀ।
ਅੱਛਾ, ਤਾਂ ਇਦਾਂ ਕਰਕੇ ਸਾਰੇ ਬੱਚਿਆਂ ਨੂੰ ਡਿਵਾਈਡ ਕਰ ਦਿੰਦੇ ਨੇ ਅਲੱਗ-ਅਲੱਗ ਸੌ ਦੇ ਵਿੱਚ।
ਡਿਵਾਈਡ ਕਰ ਦਿੰਦੇ ਨੇ, ਹਾਂਜੀ ਹਾਂ। ਇਹ ਡਿਸਟ੍ਰਿਕਟ ਦੇ ਵਾਈਜ਼ ਨਹੀਂ ਹੋਇਆ ਜੀ ਸਾਡਾ। ਤੇ ਉੱਥੇ ਇੱਕ ਟੀਸੀਐਸ ਦਾ ਬੰਦਾ ਆਉਂਦਾ ਸੀ ਸੁਬਾਹ, ਜਿਵੇਂ ਸੀਐਮਓ ਦਫ਼ਤਰ ਬੈਠਦੇ ਨੇਗੇ ਉਹ, ਤੇ ਉਹ ਪਹਿਲਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੀ ਆ ਕੇ ਬਾਇਓਮੈਟ੍ਰਿਕਸ ਕਰਨਗੇ ਜੀ। ਉਹ ਬਾਇਓਮੈਟ੍ਰਿਕਸ ਕਰਕੇ ਫਿਰ ਫਾਰਮ ਤੇ ਉਹ ਸਟੈਂਪ ਜੀ ਲਾ ਕੇ ਆਪਦੀ, ਫਿਰ ਸੀਐਮਓ ਦਫ਼ਤਰ ਚੋਂ ਫਾਈਲ ਮਾਰਕ ਹੁੰਦੀ ਹੈ ਫੀਸ ਵਗੈਰਾ ਭਰ ਕੇ ਸਾਰੀ।
ਅੱਛਾ, ਫੀਸ ਕਿੰਨੀ ਲੱਗਦੀ ਹੈ ਮਨੀ ਇਹ 'ਚ?
ਫੀਸ ਸਰ ਅਲੱਗ ਅਲੱਗ ਇਹਨਾਂ ਦੀ ਜੀ। ਸਾਡੀ ਉੱਥੇ ਉਹਨਾਂ ਨੇ ਫੀਸ ਬਾਅਦ ਚੋਂ ਭਰਵਾਈ ਸੀ ਸਾਰੀ, ਐਂਡ ਜਮ੍ਹਾਂ ਜਦੋਂ ਫਾਈਲ ਜਮ੍ਹਾਂ ਕਰਵਾਈ ਆ ਸਾਡੀ ਕਿਹੜਾ ਸਾਨੂੰ ਉਹਨਾਂ ਨੇ ਫਾਰਮ ਫਾਰਮ ਮਿਲ ਜਾਂਦਾ ਪ੍ਰੋਪਰ ਜੀ, ਇਹ ਅੱਠ ਅੱਠ ਨੌ ਪੇਜ ਹੁੰਦੇ ਨੇਗੇ, ਤੇ ਉਹ ਫਾਰਮ ਬਾਹਰੋਂ ਹੀ ਮਿਲ ਜਾਂਦਾ ਵਾ, ਬਾਹਰ ਬੈਠੇ ਹੁੰਦੇ ਨੇ ਸੇਲਰ, ਉਹ ਤੁਹਾਨੂੰ ਫਾਰਮ ਭਰਵਾ ਕੇ ਸਾਰਾ ਤੁਹਾਡਾ ਫਾਰਮ ਆਪ ਹੀ ਭਰ ਦਿੰਦੇ ਨੇਗੇ, ਉਹ ਸਨੈਪਸ ਵਗੈਰਾ ਲਗਾ ਦਿੰਦੇ ਨੇ, ਉਹਦੇ ਪੰਜ ਛੇ ਫੋਟੋਆਂ ਲੱਗਦੀਆਂ ਪਾਸਪੋਰਟ ਸਾਈਜ਼ ਦੀਆਂ।
ਹਾਂ ਠੀਕ ਹੈ। ਹੂੰ ਹਾਂ ਹਾਂ
ਫਿਰ ਉਹ ਫਾ- ਸਾਰੀ ਫਾਈਲ ਤਿਆਰ ਕਰਕੇ ਸੌ ਕੁ ਰੁਪਇਆ ਉਹ ਆਪ ਲੈਂਦੇ ਨੇਗੇ ਜੀ।
ਠੀਕ ਹੈ।
ਤੇ ਬਾਹਰ ਬੈਠੇ ਹੁੰਦੇ ਨੇ ਪ੍ਰਾਈਵੇਟ ਬੰਦੇ ਜੀ, ਉਹ ਭਰ ਕੇ ਤੁਹਾਨੂੰ ਸਾਰਾ ਫਾਰਮ ਦੇ ਦਿੰਦੇ ਨੇਗੇ, ਤੇ ਉਸ ਤੋਂ ਬਾਅਦ ਅੰਦਰੋਂ ਸੀ ਐਮ ਓ ਦਫ਼ਤਰ ਚੋਂ ਫਾਈਲ ਮਾਰਕ ਹੁੰਦੀ ਹੈ ਜੀ ਵੀ ਹਾਂ ਇਹ ਬੰਦਾ ਮੈਡੀਕਲ ਕਰਵਾਉਣ ਆਇਆ ਹੈਗਾ।
ਠੀਕ ਹੈ।
ਫਿਰ ਜਾਣਾ ਪੈਂਦਾ ਸਿਵਲ ਦੇ ਉੱਥੇ ਹਸਪੀਟਲ, ਫਿਰ ਉੱਥੇ ਉੱਥੇ ਡਾਕਟਰਾਂ ਨੂੰ, ਜਿਹਨੇ ਜਿਹਨੇ ਡਾਕਟਰ ਤੁਹਾਨੂੰ ਲਿਸਟ ਦੇ ਵਿੱਚ ਦੱਸੇ ਨੇ ਜੀ ਆ ਹਨਾ, ਉਹ ਸਾਰੇ ਡਾਕਟਰ ਨੂੰ ਮਿਲਣਾ ਪੈਂਦਾ ਹੈਗਾ ਜੀ, ਜਿਵੇਂ ਸਕਿਨ ਵਾਲਾ ਹੋ ਗਿਆ, ਈ ਐਨ।
ਸਿਵਲ ਹਸਪੀਟਲ। ਹਾਂ ਠੀਕ ਹੈ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਆਪਾਂ ਇਹਦੇ ਵਿੱਚ ਟੋਟਲੀ ਤੁਹਾਡੇ ਜਿਵੇਂ ਪੇਜ ਆ, ਪੇਜ ਦੇ ਵਿੱਚ ਆਪਾਂ ਉੱਨੀ ਚੀਜ਼ਾਂ ਨੇ, ਤੇ ਪਹਿਲੀਆਂ ਚਾਰ ਛੱਡ ਕੇ ਜਸਟ ਕਿੰਨੇ ਟੈਸਟ ਰਹਿ ਜਾਂਦੇ ਨੇ? ਪੰਦਰਾਂ ਟੈਸਟ ਰਹਿ ਜਾਂਦੇ ਨੇ ਮੈਨੂੰ ਲੱਗਦਾ, ਚੌਦਾਂ ਜਾਂ ਪੰਦਰਾਂ ਟੈਸਟ ਟੈਸਟ ਰਹਿ ਜਾਂਦੇ ਨੇ ਤੁਹਾਡੇ ਸਾਰੇ ਹੀ। ਤੇ ਸਭ ਤੋਂ ਪਹਿਲਾਂ ਚੱਲ ਮੈਂ ਤੈਨੂੰ ਪੁੱਛਦਾ, ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਹੋਇਆ ਮਨੀ, ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਅ, ਸਾਰਾ ਤੇਰਾ ਮੈਡੀਕਲ ਰਿਪੋਰਟ ਮੇਰੇ ਸਾਹਮਣੇ ਆ, ਤਾਂ ਫਸਟ ਆਫ ਆਲ ਪਹਿਲੇ ਨੰਬਰ ਤੇ ਜਿਹੜਾ ਹੈਗਾ, ਪਹਿਲਾਂ ਤਾਂ ਉਮੀਦਵਾਰ ਦਾ ਨਾਮ ਲਿਖਿਆ ਜਾਂਦਾ ਤੇ ਤੇਰਾ ਨਾਮ ਹੋ ਜਾਣਾ ਹੈ, ਤੁਹਾਡਾ ਜੋ ਵੀ ਬੱਚੇ ਦੇਖ ਰਹੇ ਨੇ ਸਾਰਿਆਂ ਦਾ ਤੁਹਾਡਾ ਨਾਮ ਹੋ ਜਾਣਾ।
ਹਾਂਜੀ ਹਾਂ ਜੀ
ਉਸ ਤੋਂ ਬਾਅਦ ਤੁਹਾਡੇ ਪਿਤਾ ਜੀ ਦਾ ਨਾਮ ਆ ਜਾਣਾ ਸੈਕਿੰਡ ਤੇ, ਤੇ ਥਰਡ ਦੇ ਵਿੱਚ ਅਸਾਮੀ ਵਿੱਚ ਮੈਡੀਕਲ ਕਰਨਾ ਹੈ, ਇਹਦਾ ਕੀ ਸੀਨ ਹੈ?
ਸਰ, ਹਾਂਜੀ ਹਾਂ। ਵੀ ਸਰ ਵੀ ਤੁਸੀਂ ਕਿਹੜੀ ਪੋਸਟ ਵਾਸਤੇ ਮੈਡੀਕਲ ਕਰਵਾਉਣ ਆ ਰਹੇ ਹੋ, ਡਿਪਾਰਟਮੈਂਟ ਦਾ ਨਾਮ ਵਗੈਰਾ।
ਓਕੇ, ਠੀਕ ਹੈ, ਠੀਕ। ਇਹ 'ਚ ਤੁਹਾਡਾ ਆਪਣਾ ਹੋ ਜਾਣਾ। ਤੇ ਉਸ ਤੋਂ ਬਾਅਦ ਓ ਪੀ ਡੀ ਨੰਬਰ ਇਹ ਬਾਅਦ ਦੇ ਵਿੱਚ ਹੁੰਦਾ,
ਉਹ ਸਰ ਐਂਡ ਤੇ ਆਪ ਹੀ ਲਾਉਣਗੇ ਜੀ ਉਹ।
ਉਹ ਲਾਸਟ ਤੇ ਕਰਦੇ ਨੇ। ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਡੇ ਸ਼ੁਰੂ ਹੋ ਜਾਂਦੇ ਨੇ ਟੈਸਟ, ਮੈਡੀਕਲ ਟੈਸਟ।
ਹਾਂਜੀ ਹਾਂ
ਤੇ ਮੈਡੀਕਲ ਟੈਸਟ ਵਿੱਚ ਸਭ ਤੋਂ ਪਹਿਲਾਂ ਹੈਗਾ ਤੁਹਾਡਾ ਸਕਰੀਨਿੰਗ, ਐਕਸ-ਰੇ ਟੈਸਟ ਜਾਂ ਅਲਟਰਾਸਾਊਂਡ ਟੈਸਟ।
ਹਾਂਜੀ
ਇਹ ਮਨੀ ਤੁਹਾਡਾ ਹੋਇਆ ਸੀਗਾ ਸਾਰਾ, ਹੈ ਨਾ?
ਹਾਂਜੀ, ਮੇਰੇ ਸਾਰੇ ਹੋਏ ਸੀਗੇ ਜੀ।
ਅੱਛਾ। ਤੇ
ਤੇ ਸਾਰੇ ਕੋਈ ਇਹਦਾ ਕੰਪਲਸਰੀ ਨਹੀਂ ਹੈਗਾ ਵੀ ਇਹਨਾਂ ਨੇ ਲਿਸਟ ਦੇ ਵਿੱਚ ਲਿਖਿਆ ਸੀਰੀਅਲ ਵਾਈਜ਼ ਇਦਾਂ ਹੀ ਕਰਵਾਉਣੇ ਨੇ, ਤੁਹਾਨੂੰ ਉੱਥੇ ਜਿਵੇਂ ਜਿਵੇਂ ਡਾਕਟਰ ਮਿਲ ਰਹੇ ਨੇ, ਡਾਕਟਰ ਅੱਗੇ ਨਹੀਂ ਭੀੜ ਹੈਗੀ, ਹਾਂ ਉਹ ਕਰਵਾਈ ਚੱਲੋ ਜੀ ਬਸ ਆਪਦਾ।
ਹਾਂ ਹਾਂ ਜਿਹੜਾ ਡਾਕਟਰ ਵਿਹਲਾ ਮਿਲਦਾ ਮਤਲਬ। ਓਕੇ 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 ਨਹੀਂ ਮਤਲਬ ਇਹ ਤਾਂ ਵੈਸੇ ਆਪਾਂ ਸੀਰੀਅਲ ਵਾਈਜ਼ ਪੁੱਛ ਰਹੇ ਹਾਂ ਸਾਰਾ ਇੱਦਾਂ, ਉਹ ਤਾਂ ਚਲੋ ਕੋਈ ਚੱਕਰ ਨਹੀਂ, ਜਿਹੜਾ ਜਿਹਨੂੰ ਮ- ਜਿੰਨਾ ਜਲਦੀ ਫ੍ਰੀ ਹੁੰਦਾ ਬੱਚਾ ਉਹ ਸਾਈਡ ਜਾ ਸਕਦਾ, ਉਧਰ ਭੀੜ ਕਰਕੇ।
ਹਾਂਜੀ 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 ਠੀਕ।
ਉਸ ਤੋਂ ਬਾਅਦ ਤੁਹਾਡਾ ਅ, ਖੂਨ ਦਾ ਟੈਸਟ ਹੈ, ਬਲੱਡ ਯੂਰੀਆ, ਸੀਰਮ, ਸਾਰਾ ਇਹ ਸਾਰਾ ਟੈਸਟ ਹੈ ਇਹ ਸਾਰਾ ਹੋ
ਹਾਂਜੀ, ਸਾਰੇ ਬਲੱਡ ਸੈਂਪਲ ਲਏ ਸੀ ਉਹਨਾਂ ਨੇ ਸਾਡੇ ਜੀ, ਬਲੱਡ ਸੈਂਪਲ ਲਏ ਸੀਗੇ। ਉਹ ਤੇ ਡਿਪੈਂਡ ਕਰਦਾ ਹੈਗਾ ਜੀ ਮੈਡੀਕਲ ਕਿੱਥੇ ਹੋ ਰਿਹਾ ਹੈਗਾ।
ਹਾਂ
ਕਈ ਵਾਰ ਭੀੜ ਜ਼ਿਆਦਾ ਹੁੰਦੀ ਹੈ ਤਾਂ ਸੈਂਪਲ ਘੰਟੇ ਦੋ ਘੰਟੇ ਬਾਅਦ ਦੇ ਦਿੰਦੇ ਆ ਰਿਪੋਰਟਾਂ ਜੀ ਉਹਦੀਆਂ, ਤੇ ਕਈ ਵਾਰ ਉਹ ਰਿਪੋਰਟ ਨੈਕਸਟ ਡੇ ਮਿਲਦੀ ਹੈ ਜੀ ਉਹ, ਕਿਉਂਕਿ ਜ਼ਿਆਦਾ ਕਰਾਊਡ ਹੁੰਦਾ ਨਾ ਤਾਂ ਸੈਂਪਲ ਜ਼ਿਆਦਾ ਹੋਣ ਕਰਕੇ ਉਹ ਰਿਪੋਰਟ ਮਿਲਦੀ ਨਹੀਂ ਕਿ ਨੈਕਸਟ ਡੇ ਮਿਲਦੀ ਰਿਪੋਰਟ ਫਿਰ ਉਹਦੀ ਜੀ।
ਹਾਂ ਹੂੰ ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਪਿਸ਼ਾਬ ਟੈਸਟ ਆ ਇਹ।
ਇਹ ਡੋਪ ਦਾ ਹੋਇਆ ਸੀਗਾ ਜੀ।
ਇਹ ਡੋਪ ਟੈਸਟ ਹੋਇਆ ਸੀਗਾ। ਇਹ ਜਿਹੜੀ ਡੋਪ ਟੈਸਟ ਆ, ਡੋਪ ਟੈਸਟ ਦੇ ਅਲੱਗ ਤੋਂ ਚਾਰਜਸ ਲੱਗਦੇ ਨੇ ਤੁਹਾਡੇ ਜਾਂ ਉਹਦੇ ਵਿੱਚ?
ਹਾਂਜੀ। ਨਹੀਂ ਨਹੀਂ, ਉਹ ਵਿੱਚ ਹੀ ਆ, ਉਹ ਵਿੱਚ ਹੀ ਆ ਫੀਸ ਉਹਦੀ। ਹਜ਼ਾਰ ਰੁਪਏ ਭਰਵਾਉਂਦੇ ਡੋਪ ਦੇ ਜੀ ਉਹ।
ਅੱਛਾ।
ਤੇਰਾਂ ਸੌ ਚੁਰਾਸੀ ਟੋਟਲ ਭਰਵਾਈ ਸੀ ਉਹਨਾਂ ਨੇ, ਤਿੰਨ ਸੌ ਚੁਰਾਸੀ ਰੁਪਏ ਬਾਕੀ ਮੈਂ ਟੈ- ਟੈਸਟਾਂ ਦੀ ਹੋ ਗਈ ਜੀ, ਤੇ ਹਜ਼ਾਰ ਰੁਪਏ ਡੋਪ ਦਾ ਭਰਵਾਇਆ ਸੀ ਉਹਨਾਂ ਨੇ।
ਹਾਂ ਹਜ਼ਾਰ ਰੁਪਏ ਡੋਪ ਦਾ ਇਕੱਲਾ। ਤੇ ਡੋਪ ਟੈਸਟ ਦੇ ਵਿੱਚ ਤੁਹਾਡਾ ਯੂਰਿਨ ਟੈਸਟ ਲੈਂਦੇ ਨੇ, ਹਨਾ?
ਹਾਂਜੀ ਹਾਂ। ਹਾਂਜੀ, ਯੂਰਨ ਟੈਸਟ ਲੈਂਦੇ ਨੇ, ਉਹ ਨਾਲ ਹੀ ਲੈ ਲੈਂਦੇ ਬਲੱਡ ਦੇ ਨਾਲ ਹੀ ਜੀ, ਤੇ ਇਕੱਠੇ ਹੀ ਰਿਪੋਰਟਾਂ ਇਕੱਠੀਆਂ ਹੀ ਆ ਜਾਂਦੀਆਂ ਉਹਦੀਆਂ।
ਠੀਕ। ਹਾਂ Okay okay okay.
ਠੀਕ ਹੈ। ਤੇ ਇਹਦੇ ਵਿੱਚ ਡੋਪ ਦੇ ਵਿੱਚ ਤਾਂ ਬਹੁਤ ਫਸਣ ਦੇ ਚਾਂਸਸ ਹੁੰਦੇ ਨੇ, ਜਿਹੜੇ ਬੱਚੇ ਵੀ ਕਿਸ ਤਰ੍ਹਾਂ ਦਾ ਕੁਝ ਇਨਟੇਕ ਕੀਤਾ ਹੁੰਦਾ ਸਾਰਾ ਇਦਾਂ ਹਨਾ। ਤੇਰੇ ਸਾਹਮਣੇ ਇਸ ਤਰ੍ਹਾਂ ਦਾ ਕੋਈ ਸੀਨ ਆਇਆ ਸੀ ਹਨਾ, ਮੈਨੂੰ ਦੱਸ ਰਿਹਾ ਸੀ ਤੂੰ ਮੈਨੂੰ।
ਸਰ ਸਾਡੇ ਜਿਹੜੇ ਅਸੀਂ ਪੰਜ ਜਾਣੇ ਸੀਗੇ ਮੁੰਡੇ ਜੀ, ਪੰਜ ਜਾਣੇ ਸਾਡੇ ਪੰਜ ਚਾਰ ਤਾਂ ਅਸੀਂ ਕਲੀਅਰ ਹੋ ਗਏ ਸੀਗੇ ਜੀ।
ਹਾਂ।
ਇੱਕ ਮੁੰਡੇ ਨੇ ਉਹ ਕਹਿੰਦਾ ਮੈਂ ਕਫ ਸਿਰਪ ਪੀ ਲਿਆ ਸੀਗਾ ਜੀ ਇੱਕ ਦਿਨ ਪਹਿਲਾਂ, ਕਹਿੰਦਾ ਮੈਨੂੰ ਖਾਂਸੀ ਵਗੈਰਾ ਸੀਗੀ, ਉਹਨੇ ਰਾਤ ਨੂੰ ਕਫ ਸਿਰਪ ਵੀ ਜ਼ਿਆਦਾ ਪੀ ਲਿਆ, ਉਹਦਾ ਡੋਪ ਦੇ ਵਿੱਚ ਆ ਗਿਆ ਸੀਗਾ ਜੀ।
ਓਹੋ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਸਾਰਾ ਆਲ ਕਲੀਅਰ ਸੀਗਾ।
ਬਾਕੀ ਸਾਰਾ ਕਲੀਅਰ ਸੀਗਾ ਜੀ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਮੈਡੀਕਲ ਸਪੋਰਟ ਦੀ ਸਪੈਸ਼ਲਿਸਟ ਦੀ ਰਿਪੋਰਟ, ਗਾਇਨਾਕੋਲੋਜਿਸਟ ਦੀ ਰਿਪੋਰਟ।
ਤੇ ਸਰ ਕੁੜੀਆਂ ਨੂੰ ਜ਼ਿਆਦਾ ਦੇਖਦੇ ਨੇ ਗਾਇਨੋ ਵਾਲੇ ਡਾਕਟਰ, ਮੁੰਡਿਆਂ ਦੀ ਲੋੜ ਨਹੀਂ ਸੀ ਸਾਡੀ ਜੀ।
ਅੱਛਾ ਅੱਛਾ, ਕੁੜੀਆਂ ਬਾਰੇ ਵੀ ਹਾਂ ਆਪਾਂ ਗੱਲ ਕਰ ਲੈਂਦੇ ਹਾਂ।
ਹਾਂਜੀ
ਕੁੜੀਆਂ ਦਾ ਇਹਦੇ ਵਿੱਚ ਕੀ ਸੀਨ ਹੈ? ਕੁੜੀਆਂ ਦਾ ਵੀ ਸੇਮ ਹੀ ਟੈਸਟ ਹੁੰਦੇ ਨੇ ਸਾਰਾ ਕੁਛ ਹੈ ਨਾ?
ਸਰ, ਸਾਰੇ ਸੇਮ ਹੁੰਦੇ ਨੇ, ਬਸ ਉਹਨਾਂ ਨੂੰ ਗਾਇਨੋ ਵਗੈਰਾ ਨੂੰ ਦਿਖਾਉਣਾ ਪੈਂਦਾ ਉਹਨਾਂ ਦੇ, ਕੁੜੀਆਂ ਦਾ ਅਲਟਰਾਸਾਊਂਡ ਵਗੈਰਾ ਸ਼ਾਇਦ ਉਹਨਾਂ ਦਾ ਵੱਧ ਕਰਦੇ ਨੇ ਧਿਆਨ ਨਾਲ ਜੀ, ਤੇ ਮੁੰਡਿਆਂ ਦਾ ਇੰਨਾ ਨਹੀਂ ਦੇਖਦੇ ਹੈਗੇ।
ਓਕੇ ਓਕੇ। ਚੱਲ ਆਪਣੇ ਹੈਗੇ ਨੇ ਉਹ ਹੈੱਡ ਕਾਂਸਟੇਬਲ ਕੁੜੀ ਹੈਗੀ, ਆਪਾਂ ਉਹ ਤੋਂ ਗੱਲ ਕਰਾਂਗੇ ਇਹਦੇ ਬਾਰੇ ਹੈ ਨਾ, ਉਹ ਵਧੀਆ ਦੱਸ ਦੂਗੀ ਇਸ ਬਾਰੇ, ਗਾਈਡ ਕਰ ਦੂਗੀ।
ਹਾਂ ਹਾਂਜੀ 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 ਜੀ ਜੀ ਬਿਲਕੁਲ
ਤਾਂ ਇਹਦੇ ਵਿੱਚ ਹੋਰ ਜੋ ਮੇਨਲੀ ਪੰਗਾ ਪੈਂਦਾ ਮਨੀ, ਉਹਦਾ ਹੈਗਾ ਅੱਖਾਂ ਦਾ।
ਸਰ। ਮੇਨਲੀ ਅੱਖਾਂ ਦਾ ਹੀ ਹੈ ਜੀ, ਬਸ ਉਹ ਅੱਖਾਂ ਦਾ ਹੀ ਬਹੁਤ ਧਿਆਨ ਨਾਲ ਦੇਖਦੇ ਨੇਗੇ ਜੀ ਉਹ।
ਹਾਂ ਹਾਂ। ਅੱਖਾਂ ਦੇ ਵਿੱਚ ਕੀ ਕੀ ਚੈੱਕ ਹੋਇਆ ਮਨੀ, ਕਿਵੇਂ ਹੋਇਆ ਚੈੱਕ?
ਤੇ ਸਰ ਅੱਖਾਂ ਦੇ ਵਿੱਚ ਜੀ ਉਹ ਜਿੱਦਾਂ ਨਾ ਮਤਲਬ ਉਹਨਾਂ ਦੇ ਅੱਖਾਂ ਦੇ ਡਾਕਟਰ ਨੇ ਜਿਹੜੇ ਉਹ ਜਿਹੜੇ ਉਹਨਾਂ ਦੇ ਬੋਰਡ ਲੱਗਿਆ ਹੁੰਦਾ ਅੰਦਰ, ਪੜ੍ਹਾ ਕੇ ਦੇਖਦੇ ਨੇ ਜੀ ਉਹ।
ਹਾਂ। ਮਨੀ, ਇਹਦੇ ਵਿੱਚ ਜਿਹੜਾ ਤੇਰਾ ਅੱਖਾਂ ਦਾ ਟੈਸਟ ਹੋਇਆ ਤੇ ਅੱਖਾਂ ਦੇ ਟੈਸਟ ਦੇ ਵਿੱਚ ਕੀ ਕੀ ਚੈੱਕ ਕੀਤਾ ਤੇਰਾ ਉਹਨਾਂ ਨੇ, ਉਹ ਡਿਟੇਲ ਦੇ ਵਿੱਚ ਜਾਣਕਾਰੀ ਦੇ।
ਜੀ ਸਰ। ਜੀ ਸਰ ਅੱਖਾਂ ਦੇ ਵਿੱਚ ਉਹਨਾਂ ਨੇ ਸਰ ਉਹਨਾਂ ਨੇ ਲੈਣਾ ਦੇਖਿਆ ਜੀ ਪੜਵਾ ਕੇ ਜੀ, ਉਹਦੇ ਵਿੱਚ ਜਿਹੜੇ ਨੰਬਰ ਹੁੰਦੇ ਨੇਗੇ।
ਅੱਛਾ, ਤੇਰੇ ਬਾਰੇ ਕਿਹੜੇ ਅੱਖਰ ਸੀਗੇ? ਏ ਬੀ ਸੀ ਸੀਗਾ ਜਾਂ ਇੱਕ ਦੋ ਤਿੰਨ ਸੀਗਾ ਜਾਂ ਕੀ ਸੀ?
A B C C sir, A B C ਉਹ ਫਿਕਸ ਸੀ ਉਹਨਾਂ ਦਾ ਜੀ ਉਹ, ਤੇ ਮਤਲਬ ਉਹ ਪੜਵਾ ਕੇ ਦੇਖਦੇ ਸੀਗੇ ਛੇ ਬਾਈ ਛੇ ਦੀ ਛੇ ਮੀਟਰ ਦੀ ਦੂਰੀ ਤੋਂ ਜੀ, ਉਹ ਸ਼ੀਸ਼ਾ ਲੱਗਿਆ ਹੋਇਆ, ਸ਼ੀਸ਼ੇ ਦੇ ਵਿੱਚ ਪੜ੍ਹਾ ਕੇ ਦੇਖਦੇ ਸੀਗੇ ਜੀ।
ਅੱਛਾ ਅੱਛਾ। ਛੇ ਮੀਟਰ ਦੂਰ ਹੁੰਦਾ। ਅੱਛਾ।
ਦੋਨੇ ਅੱਖਾਂ ਪ੍ਰੋਪਰ ਬੰਦ ਕਰਵਾ ਕੇ, ਪਹਿਲਾਂ ਇੱਕ ਅੱਖ ਫਿਰ ਦੂਜੀ ਅੱਖ ਬੰਦ ਕਰਵਾ ਕੇ ਜੀ।
ਹਾਂ ਹਾਂ।
ਹਾਂਜੀ, ਫਿਰ ਉਹ ਤੋਂ ਬਾਅਦ ਕਲਰ ਬਲਾਈਂਡਨੈਸ ਹੁੰਦਾ ਵਾ ਜੀ।
ਕਲਰ ਬਲਾਈਂਡਨੈਸ ਵਿੱਚ ਤੁਹਾਨੂੰ ਬੁੱਕ ਪੜ੍ਹਾਈ ਜਾਂਦੀ ਆ?
ਆ ਬੁੱਕ ਪੜਵਾਈ ਸੀ, ਉਹਦੇ ਵਿੱਚ ਦਸ ਬਾਰਾਂ ਅੱਖਰ ਸਾਨੂੰ ਪੜਵਾਏ ਸੀ ਉਹਨਾਂ ਨੇ ਜੀ, ਰੈਂਡ ਵਿੱਚ ਅੱਖਰ ਸੀਗੇ ਕਲਰ ਦੇ ਵਾਲੇ, ਤੇ ਉਹ ਪੜਵਾਏ ਸੀਗੇ ਬਸ।
ਅੱਛਾ। ਹਾਂ। ਓਕੇ। ਤੇ ਉਸ ਤੋਂ ਬਾਅਦ ਆਪਣਾ ਇੱਕ ਹੁੰਦਾ ਤੁਹਾਡਾ ਅੱਖਾਂ ਨੂੰ ਟੈਸਟ ਕਰਦੇ ਨੇ, ਅੱਖਾਂ ਦੀ ਪੁਤਲੀ ਵਗੈਰਾ ਟੈਸਟ ਕਰਦੇ ਨੇ, ਉਹ ਵੀ ਸਾਰਾ ਤੁਹਾਡਾ ਹੋਇਆ ਹੈ ਨਾ? ਸਭ ਇੱਕ ਵਧੀਆ ਪ੍ਰੋਪਰ ਤਰੀਕੇ ਨਾਲ ਚੈੱਕ ਹੋਇਆ ਮੈਡੀਕਲ ਅੱਖਾਂ ਦਾ।
ਜੀ ਹਾਂਜੀ ਹਾਂਜੀ, ਪ੍ਰੋਪਰ ਮੈਡੀਕਲ ਉਹ ਜ਼ਿਆਦਾ ਸੀਰੀਅਸ ਲੈਂਦੇ ਨੇ ਜੀ ਅੱਖਾਂ ਦਾ ਤਾਂ ਉਹ।
ਓਕੇ।
ਜੀ
ਤੇ ਤੇਰੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਕੋਈ ਕੇਸ ਹੋਇਆ ਵੀ ਜੇ ਕਿਸੇ ਜਵਾਕ ਦੇ ਅੱਖਾਂ 'ਤੇ ਐਨਕਾਂ ਲੱਗੀਆਂ ਹੋਈਆਂ ਸੀਗੀਆਂ, ਜਾਂ ਹੁਣ ਕਿਉਂਕਿ ਮੋਸਟਲੀ ਜਵਾਕ ਪੜ੍ਹੇ ਲਿਖੇ ਹੁੰਦੇ ਨੇ ਸਾਰੇ ਹੈ ਨਾ, ਤਾਂ ਇਸ ਤਰ੍ਹਾਂ ਦਾ ਕੋਈ ਸੀਨ ਹੋਵੇ ਤੇਰੇ ਸਾਹਮਣੇ ਆਇਆ ਹੋਵੇ?
ਹਾਂਜੀ। ਨਹੀਂ, ਐਨਕਾਂ ਵਾਲਾ ਤਾਂ ਕੋਈ ਨਹੀਂ ਸੀਗਾ ਜੀ। ਜੇ ਕੋਈ ਜਿਹਦੇ ਪਹਿਲਾਂ ਲੱਗੀ ਵੀ ਹੋਈ ਸੀ ਕਿਸੇ ਦੇ, ਤਾਂ ਸਪੈਕਸ ਆਪਣਾ ਲੇਜ਼ਰ ਕਰਾ ਕੇ ਗਏ ਸੀ ਸਾਰੇ ਤਕਰੀਬਨ ਉਹ।
ਹਾਂ। Okay okay.
ਹਾਂਜੀ
ਠੀਕ ਹੈ। ਤੇ ਉਸ ਤੋਂ ਬਾਅਦ ਆ ਜਾਂਦੀ ਆ ਨੱਕ ਕੰਨ ਗਲੇ ਦੀ ਰਿਪੋਰਟ। ਇਹਦੇ ਵਿੱਚ ਮਨੀ ਤੁਹਾਡਾ ਸਾਰਾ ਕੁਝ ਚੈੱਕ ਹੁੰਦਾ, ਨੱਕ ਵਗੈਰਾ, ਕੰਨ ਵਗੈਰਾ, ਗਲਾ,
ਹਾਂਜੀ, ਇਹ ਡਾਕਟਰ ਇੱਕੋ ਹੀ ਹੁੰਦੇ ਨੇ ਈ ਐਨ ਟੀ ਵਾਲੇ।
ਅੱਛਾ।
ਬਸ ਉਹ ਦੇਖਦੇ ਹੁੰਦੇ, ਚਾਹੇ ਸਾਰਾ ਚੈੱਕਅਪ ਕਰਦੇ ਨੇ ਜੀ ਉਹ, ਅੱਖ, ਨੱਕ ਤੇ ਗਲੇ ਦੇ ਜੀ।
ਠੀਕ ਹੈ। ਓਕੇ ਓਕੇ ਇਹ ਜ਼ਿਆਦਾ ਮਤਲਬ ਇਹ ਚੈੱਕ ਹੁੰਦਾ ਕਿ ਹਾਂ ਤੁਹਾਡੇ ਨੱਕ ਦੀ ਹੱਡੀ ਨਾ ਵਧੀ ਹੋਵੇ, ਕੰਨ ਦਾ ਪਰਦਾ ਵਗੈਰਾ ਨਾ ਫਟਿਆ ਹੋਵੇ, ਠੀਕ ਹੈ? ਇਹ ਸਭ ਚੀਜ਼ਾਂ ਮੇਨਲੀ ਚੈੱਕ ਹੁੰਦੀਆਂ ਨੇ ਦੋਸਤੋ ਤੁਹਾਡੀਆਂ ਸਾਰੀਆਂ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਤੁਹਾਡਾ ਹੱਡੀਆਂ ਦਾ ਡਾਕਟਰ ਆ ਜਾਂਦਾ, ਹੱਡੀਆਂ ਦੇ ਡਾਕਟਰ ਦੀ ਰਿਪੋਰਟ, ਉਹ ਤੁਹਾਡਾ ਚੈੱਕ ਕਰਦਾ ਕਿ ਤੁਹਾਡੇ ਕੋਈ ਅੰਗ ਪੈਰ ਕੋਈ ਟੁੱਟਿਆ ਤਾਂ ਨਹੀਂ।
ਜੀ। ਹਾਂਜੀ, ਉਹ ਸਾਰਾ ਚੈੱਕ ਪ੍ਰੋਪਰ ਕਰਦੇ ਨੇ ਵੀ ਹਾਂਜੀ ਹਾਂ, ਵੀ ਅੰਗ ਪੈਰ ਬੰਦੇ ਦਾ ਕੋਈ ਕਰੈਕ ਤਾਂ ਨਹੀਂ ਹੈਗਾ ਜੀ ਜਾਂ ਕੋਈ ਫ੍ਰੈਕਚਰ ਹੋਇਆ ਹੋਵੇ, ਉਹ ਦੇਖਦੇ ਨੇ ਜੀ ਉਹ।
ਹਾਂ, ਕਿਉਂਕਿ ਹੁਣ ਤੁਹਾਡਾ ਦੇਖ ਲਓ ਮਨੀ, ਕਿੰਨੇ ਟਾਈਮ ਬਾਅਦ ਹੋਇਆ ਮੈਡੀਕਲ ਇਹ? ਨੌ ਮਹੀਨੇ ਬਾਅਦ?
ਜੀ ਹਾਂ, ਸਾਡਾ ਦਸੰਬਰ 'ਚ ਮੈਡੀਕਲ ਫਿਜ਼ੀਕਲ ਹੋਏ ਸੀਗੇ ਜੀ, ਅਗਸਤ 'ਚ ਰਿਜ਼ਲਟ ਆਇਆ ਸੀ ਇਹਨਾਂ ਦਾ ਤੇ ਅਗਲੇ ਮਹੀਨੇ ਸਾਡੇ ਮੈਡੀਕਲ ਹੋ ਗਈ ਸੀ ਸਤੰਬਰ 'ਚ।
ਹਾਂ ਹਾਂ ਤੂੰ ਲਾ ਲਾ ਮਤਲਬ ਨੌ ਨੌ ਮੰਥ ਲੱਗੇਗੇ।
ਨੌ ਮਹੀਨੇ, ਹਾਂਜੀ ਹਾਂ, ਨੌ ਮਹੀਨੇ ਲੱਗ ਗਏ ਸੀ।
ਤਾਂ ਉਹੀ ਆ, ਇਹ ਨੌ ਤਾਂ ਹੀ ਇਸ ਚੀਜ਼ ਦਾ ਰਿਪੋਰਟ ਕਰਨ ਦਾ ਮਤਲਬ ਮੈਡੀਕਲ ਕਰਨ ਦਾ ਤਾਂ ਹੁੰਦਾ ਕਿ ਬੱਚਾ ਨੌ ਮਹੀਨੇ ਅੰਦਰ ਬਾਹਰ ਰਿਹਾ, ਕੁਛ ਹੋਇਆ ਹੈ ਨਾ, ਕੋਈ ਕੋਈ ਇੰਜਰੀ ਹੋ ਗਈ ਹੋਵੇ ਉਹਨੂੰ, ਜਾਂ ਫਿਰ ਕਿਉਂਕਿ ਹੁਣ ਤੁਹਾਨੂੰ ਇਹਨਾਂ ਨੇ ਉਸ ਤੋਂ ਬਾਅਦ ਟ੍ਰੇਨਿੰਗ 'ਤੇ ਭੇਜਣਾ, ਤਾਂ ਅਨਫਿਟ ਬੰਦਾ ਟ੍ਰੇਨਿੰਗ 'ਤੇ ਨਹੀਂ ਜਾ ਸਕਦਾ ਹੈਗਾ, ਹੈ ਨਾ?
ਜੀ। ਜੀ ਬਿਲਕੁਲ, ਜੀ ਬਿਲਕੁਲ।
ਤਾਂ ਕਰਕੇ ਤੁਹਾਡੀ ਇਹ ਜੋ ਆਹ ਟੈਸਟ ਆ, ਆਪਣਾ ਹੱਡੀਆਂ ਦਾ ਟੈਸਟ ਆ, ਹੱਡੀਆਂ ਦੇ ਟੈਸਟ ਦੀ ਰਿਪੋਰਟ ਆ, ਇਹ ਚੈੱਕ ਕੀਤਾ ਜਾਂਦਾ ਤੁਹਾਨੂੰ ਪ੍ਰੋਪਰਲੀ ਕਿ ਤੁਸੀਂ ਫਿਜ਼ੀਕਲੀ ਫਿੱਟ ਹੋ, ਤੁਹਾਡੇ ਕੋਈ ਕਿਸ ਤਰ੍ਹਾਂ ਦੀ ਕੋਈ ਐਕਸੀਡੈਂਟ ਵਗੈਰਾ ਕਿਸ ਚੀਜ਼ ਦੇ ਨਾਲ ਹੋਇਆ ਹੋਵੇ ਜਾਂ ਕੁਛ ਹੋ, ਤਾਂ ਉਹ ਸਭ ਚੀਜ਼ਾਂ ਉਹ ਧਿਆਨ ਨਾਲ ਦੇਖਦੇ ਨੇ, ਹੈ ਨਾ ਮਨੀ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਇੱਕ ਨਾ ਅੱਖਾਂ ਦਾ ਹੋਰ ਰਹਿ ਗਿਆ ਜੀ।
ਹਾਂ
ਇੱਕ ਨਾ ਕਲਰ ਬਲਾਈਂਡਨੈਸ ਨੂੰ ਵੀ ਸੀਰੀਅਸ ਲੈਂਦੇ ਨੇਗੇ ਜੀ। ਇੱਦਾਂ ਨਹੀਂ ਹੈਗਾ ਗਾ ਵੀ ਤੁਸੀਂ ਦੂਸਰੀ ਤੁਹਾਡੀ ਆਈ ਸਾਈਡ ਜਮਾ ਠੀਕ ਆ ਹਨਾ ਜੀ, ਤਾਂ ਉਹ ਪਾਸ ਕਰਤਾ ਤੇ ਕਲਰ ਬਲਾਈਂਡਨੈਸ ਤੁਸੀਂ ਨਹੀਂ ਦੇਖ ਪਾਏ।
ਹਾਂ
ਤਾਂ ਸਰ ਉਹ ਉਹ ਇੱਕ ਨਾਲ ਦਾ ਮੁੰਡਾ ਸੀਗਾ ਜੀ, ਉਹਦਾ ਕਲਰ ਬਲਾਈਂਡਨੈਸ ਰਹਿ ਗਿਆ ਸੀਗਾ ਜੀ, ਬਾਕੀ ਨਿਗਾਹ ਠੀਕ ਸੀ ਉਹਦੀ।
ਓਹੋ।
ਤਾਂ ਸਰ ਉਹਨੂੰ ਮਤਲਬ ਰਿਜੈਕਟ ਵੀ ਨਹੀਂ ਕੀਤਾ ਹੈਗਾ, ਉਹਨੂੰ ਬੋਰਡ ਦੇ ਵਿੱਚ ਪਾ ਲਿਆ ਸੀਗਾ। ਇੱਕ ਬਾਅਦ ਦੇ ਵਿੱਚ ਨਾ ਬੋਰਡ ਬੈਠਦਾ ਹੁੰਦਾ ਗਾ ਜੀ ਹਸਪੀਟਲ ਦਾ, ਮੈਡੀ ਮੈਡੀਕਲ ਬੋਰਡ ਬੈਠਦਾ ਹੁੰਦਾ ਹੈਗਾ, ਉਹ ਬੋਰਡ ਦੇ ਵਿੱਚ ਹਾਜ਼ਰ ਹੋਣਾ ਪੈਂਦਾ ਹੈਗਾ ਜੀ, ਫਿਰ ਉੱਥੇ ਜਾ ਕੇ ਦੁਬਾਰਾ ਚੈੱਕ ਕਰਦੇ ਨੇ ਜੀ ਉਹ।
ਅੱਛਾ ਅੱਛਾ। ਓਕੇ, ਮਤਲਬ ਉਹਦਾ ਅਨਫਿਟ ਕਰਤਾ, ਉਹਨੂੰ ਰੀਮੈਡੀਕਲ ਪਾਤਾ ਉਹਦਾ।
ਨਹੀਂ, ਰਿਜੈਕਟ ਵੀ ਨਹੀਂ ਕੀਤਾ ਜੀ ਉਹਨੂੰ, ਮਤਲਬ ਉਹ ਕਹਿੰਦੇ ਵੀ ਤੁਸੀਂ ਤੁਸੀਂ ਨਾ ਇੱਕ ਬੋਰਡ ਬੈਠੇਗਾ ਤੁਹਾਡਾ, ਉਹ ਬੋਰਡ ਦੇ ਵਿੱਚ ਤੁਸੀਂ ਹਾਜ਼ਰ ਹੋਣੇਗਾ, ਫਾਈਨਲ ਡਿਸੀਜਨ ਉਹਨਾਂ ਦਾ ਹੋਏਗਾ ਵੀ ਕਲਰ ਬਲਾਈਂਡਨੈਸ ਦਾ ਕੀ ਕੀਤਾ ਜਾਵੇ।
ਹਾਂ, ਵੀ ਉਹ ਤੁਹਾਡਾ ਫਾਈਨਲ ਡਿਸੀਜਨ ਹੋਊਗਾ। ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਹੈ, ਇਹ ਸਭ ਚੀਜ਼ਾਂ ਹੈ। ਉਸ ਤੋਂ ਬਾਅਦ ਇਹ ਕਿਹਾ ਜੇਕਰ ਕਿਸੇ ਅੰਗ ਵਿੱਚ ਨੁਕਸ ਹੈ ਪ੍ਰਤੀਸ਼ਤਾ, ਇਹ ਵੀ ਕੋਈ ਉਹ ਨਹੀਂ ਹੈ ਨਾ। ਉਸ ਤੋਂ ਬਾਅਦ ਸਰਜੀਕਲ ਸਪੈਸ਼ਲਿਸਟ ਦੀ ਰਿਪੋਰਟ।
ਜੀ ਜੀ, ਇਹ ਸਰਜਨ ਦੀ ਰਿਪੋਰਟ ਲੱਗਦੀ ਹੈ ਜੀ ਇੱਕ।
ਅੱਛਾ, ਇਹ 'ਚ ਕੀ ਹੁੰਦਾ ਮਨੀ?
ਬਸ ਉਹ ਵੈਸੇ ਦੇਖਦੇ ਹੁੰਦੇ ਨੇ ਜੀ ਵੀ ਕੋਈ ਸਰਜਰੀ ਵਗੈਰਾ ਤਾਂ ਨਹੀਂ ਹੋਈ ਮੇਜਰ ਇਹਨਾਂ ਦੀ ਕੋਈ।
ਅੱਛਾ ਅੱਛਾ ਅੱਛਾ, ਕੋਈ ਰੀਸੈਂਟਲੀ ਸਰਜਰੀ ਵਗੈਰਾ ਹੋਈ ਹੋਵੇ।
ਹਾਂਜੀ, ਕੋਈ ਚੈਸਟ ਦੀ ਸਰਜਰੀ ਵਗੈਰਾ ਕਈ ਵਾਰ ਕੋਈ, ਉਹ ਦੇਖਦੇ ਨੇ ਬਸ ਜੀ ਉਹ।
ਹਾਂ। ਅੱਛਾ ਅੱਛਾ, ਉਹਦੇ ਸੀਨ ਹਾਂ। ਉਸ ਤੋਂ ਬਾਅਦ ਤੁਹਾਡੇ ਦੰਦਾਂ ਦਾ, ਡੈਂਟਲ ਦਾ ਚੈੱਕਅਪ।
ਉਹ ਦ- ਹਾਂ, ਦੰਦ ਬਸ ਨਾਰਮਲ ਦੇਖਦੇ ਨੇ ਜੀ ਉਹ, ਵੀ ਦੰਦ ਬ- ਬੰਦੇ ਦੇ ਪੂਰੇ ਨੇ ਜੀ, ਬਸ ਏਦਾਂ ਹੀ ਦੇਖਦੇ ਨੇ ਉਹ।
ਹਾਂ ਹਾਂ।
ਹਾਂਜੀ।
ਸਹੀ ਹੈ, ਸਹੀ ਹੈ, ਠੀਕ ਹੈ। ਮਤਲਬ ਕੋਈ ਕਿਸੇ ਤਰ੍ਹਾਂ ਜੇ ਹੁਣ ਮੰਨ ਲਓ ਹੁਣ ਸਾਰੇ ਬੱਚਿਆਂ ਨੇ ਮੈਡੀਕਲ ਕਰਾਉਣ ਜਾਣਾ, ਤਾਂ ਇਹਨਾਂ ਨੂੰ ਇਹੀ ਉਹ ਆ ਕਿ ਜਦੋਂ ਤੁਸੀਂ ਨੇ ਜਾਣਾ ਤਾਂ ਪ੍ਰੋਪਰਲੀ ਆਪਣਾ ਇੱਕ ਦੋ ਦਿਨ ਪਹਿਲਾਂ, ਮਤਲਬ ਦੋ ਤੋਂ ਤਿੰਨ ਦਿਨ ਪਹਿਲਾਂ ਤੁਸੀਂ ਸਾਰੇ ਆਪਣਾ ਅੱਖਾਂ ਦਾ ਅਤੇ ਅੱਖਾਂ ਸੋਰੀ ਆਪਣਾ ਕੰਨਾਂ ਦਾ, ਨੱਕ ਦਾ ਅਤੇ ਆਪਣਾ ਜਿਹੜਾ ਤੁਹਾਡਾ ਡੈਂਟਲ ਆ ਦੰਦਾਂ ਦਾ, ਇਹਦੀ ਜਿਹੜੀ ਸਾਫ਼ ਸਫਾਈ ਹੈ ਜਿਹੜੀ ਜ਼ਰੂਰ ਕਰਾ ਕੇ ਜਾਓ, ਠੀਕ ਹੈ ਨਾ?
ਹਾਂਜੀ। ਹਾਂ ਹਾਂਜੀ ਹਾਂ। ਜੀ ਬਿਲਕੁਲ ਬਿਲਕੁਲ।
ਤਾਂ ਕਿ ਉੱਥੇ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਕਈ ਵਾਰ ਕਿਸੇ ਦੇ ਪਲਾਕ ਲੱਗੀ ਹੁੰਦੀ ਦੰਦਾਂ 'ਤੇ ਜਾਂ ਕੁਛ ਹੋਰ ਮਾੜਾ ਮੋਟਾ ਹੈ ਨਾ ਹੈ ਨਾ ਹੋਣ ਦਾ, ਤਾਂ ਉਹ ਪਹਿਲਾਂ ਹੀ ਤੁਹਾਡਾ ਕਲੀਅਰ ਆਊਟ ਹੋ ਜਾਵੇ ਤਾਂ ਵਧੀਆ ਰਹਿੰਦਾ ਸਾਰਾ।
ਜੀ ਸਹੀ ਗੱਲ, ਹਾਂਜੀ ਹਾਂਜੀ।
ਹਾਂਜੀ ਹਾਂ, ਨਹੀਂ ਉਹਨਾਂ ਦਾ ਕੀ ਉਹ ਮਾੜਾ ਜਿਹਾ ਮਾੜਾ ਜਿਹਾ ਕਹਿ ਜਾਂਦੇ ਨੇ ਵੀ ਨਹੀਂ ਭਈ ਤੂੰ ਦੁਬਾਰਾ ਕਰਵਾ ਸਾਰਾ ਮੈਡੀਕਲ ਜਾਂ ਕੱਲ੍ਹ ਨੂੰ ਕਰਵਾਈ ਦੁਬਾਰਾ ਤੋਂ।
ਇੱਦਾਂ ਹਾਂ, ਉਹੀ ਆ, ਇਸ ਤੋਂ ਬੈਟਰ ਆ ਆਪਾਂ ਜਾਣਕਾਰੀ ਦੇਣ ਦਾ ਇਹੀ ਮਤਲਬ ਨਹੀਂ ਆਪਣਾ ਸਾਰਾ ਕਿ ਆਪਾਂ ਨੇ ਪੈ- ਬੱਚਿਆਂ ਨੂੰ ਕੋਈ ਦੁਬਾਰਾ ਪੰਗੇ 'ਚ ਪਾਉਣਾ ਹੀ ਨਹੀਂ ਹੈਗਾ।
ਜੀ ਹਾਂਜੀ।
ਆਪਾਂ ਇੱਕੇ ਦਿਨ ਜਾ ਕੇ ਜਿਹੜੇ ਵੀ ਜਵਾਕ ਦੇਖ ਰਹੇ ਨੇ ਆਪਣੀ ਵੀਡੀਓ ਨੂੰ, ਪਹਿਲੇ ਦਿਨ ਜਾ ਕੇ ਕਲੀਅਰ ਹੋਣ, ਨਹੀਂ ਤਾਂ ਤੂੰ ਦੱਸਿਆ ਹੀ ਆ, ਜਿਵੇਂ ਮੈਂ ਕਿਹਾ ਨਾ, ਹਫਤਾ ਹਫਤਾ ਬੱਚਿਆਂ ਨੂੰ ਲੱਗ ਜਾਂਦਾ ਏ ਮੈਡੀਕਲ ਕਰਾਉਂਦੇ ਕਰਾਉਂਦੇ ਤੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਸਰ, ਉਹ ਕਈ ਵਾਰ ਇੱਦਾਂ ਹੁੰਦਾ ਨਾ, ਭੀੜ ਹੁੰਦੀ ਆ ਉੱਥੇ ਹੀ, ਤਾਂ ਕਰਕੇ ਟਾਈਮ ਲੱਗ ਜਾਂਦਾ ਹੈਗਾ।
ਹੂੰ।
ਤੇ ਬਾਕੀ ਆਪਦਾ ਤੁਸੀਂ ਸਾਰਾ ਪ੍ਰੋਪਰ ਤਿਆਰ ਕਰਕੇ ਜਾਓ ਸਾਰਾ, ਜਿੱਦਾਂ ਵੀ ਜਿਹੜਾ ਵੀ ਡਾਕੂਮੈਂਟ ਉਹਨਾਂ ਨੇ ਕਹੇ ਨੇ ਜੀ ਤੇ ਆ।
ਹਾਂ, ਭੀੜ ਵੀ ਮਨੀ ਬਾਕੀ ਜੇ ਬੱਚੇ ਨੂੰ ਪਹਿਲਾਂ ਹੀ ਜਾਣਕਾਰੀ ਹੋਵੇ ਸਾਰੀ ਤਾਂ ਉਹ ਜ਼ਿਆਦਾ ਟਾਈਮ ਨਹੀਂ ਲਗਾਉਂਦਾ ਹੈਗਾ। ਉਹਨੂੰ ਪਤਾ ਹੁੰਦਾ ਵੀ ਹਾਂ ਭਾਈ ਮੈਂ ਇਹਦੇ ਕੋਲ ਜਾਣਾ, ਮੈਂ ਇਹਦੇ ਕੋਲ ਜਾਣਾ, ਇਹ ਕਰਨਾ, ਉਹ ਕਰਨਾ, ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ।
ਸਹੀ ਗੱਲ ਆ। ਜੀ।
ਡਾਕਟਰ ਵੱਲੋਂ ਵੀ ਜ਼ਿਆਦਾ ਚੈੱਕਅਪ ਫਿਰ ਉਹ ਨਹੀਂ ਉਹ ਕਰਦਾ, ਜਦੋਂ ਬੱਚਾ ਆਲਰੇਡੀ ਫਿੱਟ ਹੁੰਦਾ ਤਾਂ ਫਿਰ ਲੋੜ ਹੀ ਨਹੀਂ ਹੁੰਦੀ ਸਾਰਾ ਉਹ ਖਾਂਦੀ ਹੈ ਨਾ।
ਹਾਂਜੀ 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 ਹਾਂਜੀ।
ਤਾਂ ਜਿਵੇਂ ਹੁਣ ਅੱਖਾਂ ਦਾ, ਕੰਨਾਂ ਦਾ ਏ, ਕੰਨਾਂ ਦਾ ਜੇ ਕਰਵਾ ਕੇ ਜਾਣਗੇ ਹੈ ਨਾ, ਤਾਂ ਕਈ ਵਾਰ ਥੋੜ੍ਹੀ ਰੈਡਿਸ਼ਨੈਸ ਆ ਜਾਂਦੀ ਆ, ਤਾਂ ਡਾਕਟਰ ਨੂੰ, ਜਿਸ ਵੀ ਡਾਕਟਰ ਕੋਲ ਤੁਸੀਂ ਚੈੱਕ ਕਰਵਾ ਰਹੇ ਹੋ, ਤਾਂ ਉਹਨੂੰ ਇਹ ਕਹਿ ਦੇਣਾ ਕਿ ਹਾਂ ਇੱਦਾਂ ਕਰਕੇ ਮੇਰਾ ਪੰਜਾਬ ਪੁਲਿਸ ਦਾ ਮੈਡੀਕਲ ਹੈ, ਕੁਛ ਵੀ ਆ, ਤਾਂ ਮੈਂ ਮੈਡੀਕਲ ਦੇ ਲਈ ਫਿੱਟ ਹੋਣਾ, ਤਾਂ ਉਸ ਹਿਸਾਬ ਨਾਲ ਕਰਨ।
ਹਾਂਜੀ।
ਕਈ ਵਾਰ ਜਵਾਕ ਕੀ ਆ, ਘਰੇ ਹੀ ਆਪਣਾ ਹਾਈਡਰੋਜਨ ਪਾ ਕੇ ਕੰਨ ਸਾਫ਼ ਕਰੀ ਜਾਂਦੇ ਨੇ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਲੋੜ ਨਹੀਂ ਹੈਗੀ ਜੀ।
ਤਾਂ ਫਿਰ ਉੱਥੇ ਫਿਰ ਕਈ ਵਾਰ ਜੇ ਤੁਹਾਡੇ ਰੈਡਿਸ਼ਨੈਸ ਆ ਜਾਵੇ ਜਾਂ ਕੁਛ ਹੋਰ ਚੀਜ਼ ਆ ਜਾਵੇ, ਤਾਂ ਉੱਥੇ ਡਾਕਟਰ ਫਿਰ ਤੁਹਾਨੂੰ ਹੋਰ ਧਿਆਨ ਨਾਲ ਚੈੱਕ ਕਰਦਾ ਵੀ ਕਿਤੇ ਹੈ ਨਾ ਇਹਦਾ ਕੋਈ ਕੰਨਾਂ ਦਾ ਪਰਦਾ ਵਗੈਰਾ ਕੁਛ ਹੋਰ ਸਭ ਚੀਜ਼ਾਂ ਦੇ ਅੰਦਰ ਹੋਵੇ।
ਹਾਂਜੀ।
ਤਾਂ ਆਪ ਨਹੀਂ ਡਾਕਟਰ ਬਣਨਾ, ਪੰਜਾਹ ਸੌ ਰੁਪਏ ਲੱਗਦੇ ਨੇ ਤੁਹਾਡੇ ਸਾਰੇ ਹੀ ਹੈ ਨਾ।
ਜੀ ਜੀ।
ਤਾਂ ਆਪਣਾ ਕਿਤੇ ਬਾਹਰੋਂ ਪਹਿਲਾਂ ਮੈਡੀਕਲ ਚੰਗੀ ਤਰ੍ਹਾਂ ਚੈੱਕ ਕਰਵਾ ਲਓ, ਤਾਂ ਕਿਤੇ ਜਾ ਕੇ ਤੁਸੀਂ ਅੱਗੇ ਜਾ ਕੇ ਵਧੀਆ ਤੁਸੀਂ ਕਰ ਸਕਦੇ ਹੋ।
ਜੀ। ਜੀ ਬਿਲਕੁਲ। ਜੀ।
ਉਸ ਤੋਂ ਬਾਅਦ ਆ ਜਾਂਦੀ ਆ ਸਕਿਨ ਸਪੈਸ਼ਲਿਸਟ। ਸਕਿਨ ਦੇ ਵਿੱਚ ਤੁਹਾਡਾ ਇਹ ਡਿਜ਼ੀਜ਼ ਦੀ ਗੱਲ ਆ ਜਾਂਦੀ ਹੈ ਮਨੀ, ਤੇ ਵੀ ਜਿਵੇਂ ਕੋਈ ਥੋੜ੍ਹਾ ਸਕਿਨ ਦੇ ਰਿਲੇਟਡ ਕੋਈ ਪ੍ਰੋਬਲਮ ਹੋ ਜਾਂਦੀ ਆ ਤਾਂ ਉਹ ਉਹ ਥੋੜ੍ਹੀ ਚੈੱਕ ਹੁੰਦੀ ਹੈ ਹੈ ਨਾ।
ਹਾਂਜੀ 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 ਹਾਂ, ਕੁਛ ਕਹਿੰਦੇ ਨੇ ਕੋਈ ਵਗੈਰਾ ਕੋਈ ਹੋਵੇ ਤਾਂ ਉਹ ਦੇਖਦੇ ਨੇ ਬਸ ਜੀ, ਉਹ ਵੀ ਸਕਿਨ ਸਹੀ ਹੈ ਬੰਦੇ ਦੀ।
ਹਾਂ ਹਾਂ। ਉਸ ਤੋਂ ਬਾਅਦ ਤੁਹਾਡਾ ਪਹਿਚਾਣ ਚਿੰਨ੍ਹ, ਤੁਹਾਡੇ ਬਲੈਕ ਹੋਲਸ ਵਗੈਰਾ, ਬਲੈਕ ਮੋਲ ਆਪਣੇ ਦੇਖੇ ਜਾਂਦੇ ਨੇ ਇਹਦੇ ਵਿੱਚ।
ਨਹੀਂ ਸਰ, ਕੋਈ ਉਹ ਨਿਸ਼ਾਨ ਮੰਗਦੇ ਨੇ, ਕੋਈ ਵੀ ਉਹ ਬੋਡੀ ਦੇ ਕੋਈ ਨਿਸ਼ਾਨ ਹੋਵੇ, ਪਛਾਣ ਪੱਤਰ, ਪਛਾਣ ਚਿੰਨ੍ਹ, ਬਸ ਉਹ ਨੋਟ ਕਰਦੇ ਨੇ ਜੀ ਨੋਰਮਲੀ।
ਹਾਂ ਹਾਂ
ਉਹ ਇਹਦਾ ਕੋਈ ਖਾਸ ਨਹੀਂ ਹੈਗਾ ਜੀ ਐਡਾ, ਬਸ ਉਹਨਾਂ ਨੇ ਲਿਖਾਉਣਾ ਹੁੰਦਾ।
ਹਾਂ
ਤੁਸੀਂ ਉੱਥੇ ਡਾਕਟਰ ਬੈਠਦਾ ਅਲੱਗ ਕਮਰੇ 'ਚ ਉੱਤੇ ਹਨਾ, ਉਹ ਬਸ ਦੇਖ ਕੇ ਤੁਹਾਡਾ ਨੋਟ ਕਰਕੇ ਨਿਸ਼ਾਨ ਲਿਖ ਦਿੰਦੇ ਨੇਗੇ।
ਬਿਲਕੁਲ। ਇਹਦੇ ਵਿੱਚ ਹਾਂ, ਇਹਦੇ ਵਿੱਚ ਪ੍ਰੋਪਰ ਇਹ ਹੁੰਦਾ ਮੈਂ ਨਹੀਂ ਕਿ ਹੈ ਨਾ ਤੁਹਾਡੀ ਬੋਡੀ 'ਤੇ ਅ, ਦੋ, ਤੇਰੇ ਵਾਲੀ 'ਤੇ ਕਿੰਨੇ ਲਏ ਹੋਏ ਨੇ? ਤਿੰਨ ਲਏ ਹੋਏ ਨੇ, ਦੋ ਲਏ ਹੋਏ ਨੇ?
ਨਹੀਂ ਸਰ, ਇੱਕੋ ਹੀ ਲਿਆ ਸੀ ਮੇਰਾ ਤਾਂ ਜੀ, ਮੇਰੇ ਹੱਥ ਦੇ ਉੱਤੇ ਹੈ ਜੀ ਇੱਕ ਨਿਸ਼ਾਨ ਬਸ।
ਇੱਕੋ ਲਿਆ ਸੀ।
ਹਾਂ।
ਓਕੇ। ਇਹਦੇ ਵਿੱਚ ਕੀ ਹੁੰਦਾ, ਜਿਵੇਂ ਆਰਮੀ ਦੇ ਵਿੱਚ ਹੁੰਦਾ ਨਾ ਸਾਡਾ, ਇਹ 'ਚ ਤਿੰਨ ਤਰ੍ਹਾਂ ਦੇ ਅ, ਸਾਡੇ ਦੋ ਤਰ੍ਹਾਂ ਦੇ ਲਏ ਜਾਂਦੇ, ਦੋ ਜਾਂ ਤਿੰਨ ਤਰ੍ਹਾਂ ਦੇ ਅ, ਪਹਿਚਾਣ ਚਿੰਨ੍ਹ ਲਏ ਜਾਂਦੇ ਨੇ। ਉਹਦੇ ਨਾਲ ਕੀ ਹੁੰਦਾ, ਇਹ ਤੁਹਾਡਾ ਇੱਕ ਪ੍ਰੋਪਰ ਬੋਡੀ ਮਾਰਕ ਹੁੰਦਾ ਹੈ ਕਿ ਤੁਹਾਡੇ ਨਾਲ ਹੀ ਰਹੇਗਾ ਇਹ, ਇਨ ਕੇਸ ਆਫ ਕੱਲ੍ਹ ਨੂੰ ਤੁਹਾਡਾ ਕੁਛ ਕੈਜੁਅਲਟੀ ਦੇ ਵਿੱਚ ਕੁਛ ਹੋ ਜਾਂਦਾ ਹੈ, ਸਾਡੇ ਦਾ ਮਤਲਬ ਇਹ ਸੀਨ ਹੁੰਦਾ, ਤਾਂ ਉਹ ਬੋਡੀ ਮਾਰਕ ਤੋਂ ਕਈ ਵਾਰ ਪਛਾਣ ਲੈਂਦੇ ਨੇ।
ਜੀ। ਹਾਂਜੀ। ਹਾਂਜੀ ਹਾਂਜੀ।
ਕਈ ਵਾਰ ਹੈ ਨਾ ਫੌਜੀਆਂ ਦਾ ਤੈਨੂੰ ਪਤਾ ਹੈ ਨਾ, ਬਹੁਤ ਮੇਜਰ ਇੰਜਰੀਜ਼ ਹੋ ਜਾਂਦੀਆਂ ਨੇ, ਸਾਰਾ ਹੋ ਜਾਂਦਾ ਨਾ, ਹਾਂ ਬੈਟਲ ਫੀਲਡ ਦੇ ਵਿੱਚ ਇਸ ਤਰ੍ਹਾਂ ਪ੍ਰੋਬਲਮ ਆ ਜਾਂਦੀ, ਤਾਂ ਮੇਨਲੀ ਬਲੈਕ ਮੋਲਸ ਤੋਂ ਜਾਂ ਸਭ ਚੀਜ਼ਾਂ ਤੋਂ ਆਇਡੈਂਟੀਫਾਈ ਕਰ ਲੈਂਦੇ ਨੇ ਕਿ ਬੰਦਾ ਹਾਂ ਉਹੀ ਆ।
ਹਾਂਜੀ ਹਾਂਜੀ। ਜੀ ਜੀ।
ਤਾਂ ਇੱਦਾਂ ਕਰਕੇ ਸੇਮ ਇਹਦਾ ਸੀਨ ਹੁੰਦਾ, ਤਾਂ ਕਰਕੇ ਤੁਹਾਡਾ ਇਹ ਬੋਡੀ ਮਾਰਕ ਸਾਰਾ ਇਹ ਤੁਹਾਡਾ ਬਾਅਦ ਦੇ ਵਿੱਚ ਉਹ 'ਤੇ ਵੀ ਲਿਖਿਆ ਜਾਂਦਾ ਹੈ, ਤੁਹਾਡਾ I D card 'ਤੇ ਵੀ ਲਿਖਿਆ ਜਾਂਦਾ ਹੈ।
ਜੀ ਹਾਂਜੀ।
ਸਾਡੇ ਤਾਂ ਪ੍ਰੋਪਰ ਹਾਂ, ਸਾਡੇ ਆਰਮੀ ਵਾਲੇ 'ਤੇ ਪ੍ਰੋਪਰ I D card 'ਤੇ ਲਿਖਿਆ ਜਾਂਦਾ ਤੁਹਾਡਾ।
ਹਾਂਜੀ ਹਾਂਜੀ, ਉੱਥੇ ਵੀ ਲਿਖਿਆ ਜਾਂਦਾ ਹੈਗਾ ਜੀ।
ਅਤੇ ਇਸ ਦੇ ਵਿੱਚ ਤੁਹਾਡਾ ਬਲੱਡ ਗਰੁੱਪ ਕੀ ਆਇਆ ਮਨੀ?
ਸਰ ਮੇਰਾ ਏ ਬੀ ਬੀ ਪੋਜ਼ਿਟਿਵ ਆਇਆ ਸੀਗਾ ਜੀ।
ਬੀ ਪੋਜ਼ਿਟਿਵ ਹੈ, ਠੀਕ ਹੈ।
ਹਾਂਜੀ।
ਤੇ ਇਦਾਂ ਕਰਕੇ ਜਿਵੇਂ ਹੁੰਦਾ ਤੁਹਾਡਾ ਹੁਣ ਜਦੋਂ ਬਾਅਦ ਦੇ ਵਿੱਚ ਕਾਰਡ ਬਣੇਗਾ ਤਾਂ ਕਾਰਡ ਦੇ ਉੱਤੇ ਸਾਰਾ ਲਿਖਿਆ ਜਾਊਗਾ ਤੁਹਾਡਾ ਨਾਮ, ਨੰਬਰ ਸਾਰਾ, ਤੇ ਤੁਹਾਡਾ ਬਲੱਡ ਗਰੁੱਪ ਲਿਖਿਆ ਜਾਊਗਾ, ਤੇ ਤੁਹਾਡਾ ਉਸ ਤੋਂ ਬਾਅਦ ਫਿਰ ਆਹ ਬਲੈਕ ਮੂਲਸ ਵਗੈਰਾ ਇਹ ਸਾਰੇ 'ਚ ਲਿਖੇ ਜਾਣਗੀਆਂ, ਤਾਂ ਕਿ ਆਇਡੈਂਟੀਫਾਈ ਕਰਨਾ ਤੁਹਾਨੂੰ ਆਸਾਨ ਰਹੇ ਸਾਰੀ ਚੀਜ਼ਾਂ ਤੋਂ ਲੈ ਕੇ।
ਹਾਂਜੀ, ਬੀ ਪੋਜ਼ਿਟਿਵ ਲਿਖਿਆ ਜਾਊਗਾ ਜੀ। ਹਾਂਜੀ। ਜੀ।
ਤੇ ਉਸ ਤੋਂ ਬਾਅਦ ਲਾਸਟ ਤੇ ਤੁਹਾਡਾ ਆ ਜਾਂਦਾ ਫਿੱਟ ਅਨਫਿੱਟ ਵਾਲਾ ਕਰਕੇ, ਤੇ ਬਾਕੀ ਸਾਰਾ ਤੁਸੀਂ ਦੇਖ ਲਿਆ ਦੋਸਤੋ, ਆਹ ਸੀਗੀ ਸਾਰੀ ਜਾਣਕਾਰੀ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਫਿੱਟ ਹੁੰਦੇ ਜਾਂਦੇ ਹੋ ਤੇ ਨਾਲ ਦੀ ਨਾਲ ਤੁਹਾਡੇ ਮੋਹਰਾਂ ਸਟੈਂਪਾਂ ਸਾਰੀਆਂ ਇਹ ਲੱਗਦੀਆਂ ਜਾਂਦੀਆਂ ਨੇ।
ਜੀ। ਹਾਂਜੀ।
ਤੇ ਉਸ ਤੋਂ ਬਾਅਦ ਲਾਸਟ ਤੇ ਜਾ ਕੇ ਤੁਹਾਡਾ ਇੱਕ
ਸਰ ਜਿਹੜਾ ਉਹ ਮਤਲਬ ਜਿਹੜਾ ਫਿੱਟ ਅਨਫਿੱਟ ਲਿਖਣਾ ਹੈਗਾ ਜੀ, ਉਹ ਜਿਹੜਾ ਲਾਸਟ ਇੱਕ ਮੈਡੀਕਲ ਅਫਸਰ ਹੋਣਗੇ ਐਮਡੀ ਹਨਾ, ਐਮਡੀ ਮੈਡੀਸਨ, ਉਹਨਾਂ ਦੀ ਸਟੈਂਪ ਲੱਗਦੀ ਆ ਫਾਈਨਲ।
ਹਾਂ
ਉਹ ਸਾਰੀਆਂ ਰਿਪੋਰਟਾਂ ਦੇਖਦੇ ਨੇ ਜੀ, ਐਕਸਰੇ ਵਗੈਰਾ, ਈ ਸੀ ਜੀ ਵਗੈਰਾ, ਵੀ ਡਾਕਟਰਾਂ ਤੋਂ ਸਾਰਿਆਂ ਨੂੰ ਮਿਲ ਕੇ ਆਏ ਨੇਗੇ, ਇਹ ਵੀ ਸਾਰਾ ਉਹ ਚੈੱਕਅਪ ਕਰਵਾਇਆ ਏ, ਤਾਂ ਸਾਰੇ ਰਿਪੋਰਟਾਂ ਦੇਖ ਕੇ, ਸਾਰੇ ਟੈਸਟ ਦੇਖ ਕੇ ਫਿਰ ਉਹ ਸਟੈਂਪ ਲਾਉਂਦੇ ਨੇ ਮੈਡੀਕਲ ਦੀ ਵੀ ਫਿੱਟ ਹੈ ਕਿ ਅਨਫਿੱਟ ਹੈ।
ਹਾਂ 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 ਹਾਂ
ਉਹ ਫਿੱਟ ਲਿਖ ਦਿੰਦੇ ਨੇਗੇ। ਉਸ ਤੋਂ ਬਾਅਦ ਸੀ ਐਮ ਓ ਦਫ਼ਤਰ ਫਾਈਲ ਜਮ੍ਹਾਂ ਕਰਾ ਕੇ ਆਉਣੀ ਹੈ ਫਿਰ ਜੀ।
ਅੱਛਾ, ਉਸ ਤੋਂ ਬਾਅਦ ਉਹ ਸਾਈਨ ਕਰਕੇ ਦੇ ਦਿੰਦੇ ਨੇ ਕਿ ਤੁਸੀਂ ਮੈਡੀਕਲੀ ਫਿੱਟ ਹੋ ਜੀ।
ਹਾਂਜੀ।
ਚਲੋ, ਤੇ ਉਸ ਤੋਂ ਬਾਅਦ ਇਹ ਪਰਫਾਰਮਾ ਤੁਹਾਨੂੰ ਦੇ ਦਿੱਤਾ ਜਾਂਦਾ ਕਿ ਉੱਥੇ ਜਮ੍ਹਾਂ ਹੋ ਜਾਂਦਾ ਸਾਰਾ?
ਹਾਂਜੀ ਹਾਂ, ਹਾਂਜੀ। ਤੇ ਸਰ ਸਾਰੀ ਫਾਈਲ ਉੱਥੇ ਜਮ੍ਹਾਂ ਹੁੰਦੀ ਹੈ ਸੀ ਐਮ ਓ ਦਫ਼ਤਰ ਹੀ।
ਠੀਕ ਹੈ,
ਉਹ ਆਪਣੇ ਆਪ ਗਾਹਾਂ ਡਿਪਾਰਟਮੈਂਟ ਨੂੰ ਭੇਜ ਦੇਣਗੇ ਫਿਰ ਹੀ ਓਕੇ ਕਰਕੇ।
ਠੀਕ ਹੈ, ਠੀਕ। ਨਹੀਂ ਮਤਲਬ ਤੁਹਾਨੂੰ ਤਾਂ ਉੱਥੇ ਦੱਸ ਦਿੱਤਾ ਜਾਂਦਾ ਨਾ ਕਿ ਤੁਸੀਂ ਮੈਡੀਕਲੀ ਫਿੱਟ ਹੋ ਜਾਂ ਅਨਫਿੱਟ ਹੋ ਸਾਰਾ।
ਹਾਂਜੀ ਹਾਂ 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 ਉੱਥੇ ਸਰ ਆਹ ਜਿਹੜਾ ਬਸ ਲਿਖਦੇ ਨੇ ਫਾਰਮ ਉੱਤੇ ਫਿੱਟ ਜਾਂ ਅਨਫਿੱਟ, ਉਹਦੀ ਤੁਸੀਂ ਫੋਟੋਆਂ ਵਗੈਰਾ ਖਿੱਚ ਕੇ ਰੱਖ ਲਓ ਐਜ ਏ ਪ੍ਰੂਫ ਹਨਾ।
ਹਾਂ ਹਾਂ, ਐਜ਼ ਅ ਪ੍ਰੂਫ, ਮਤਲਬ ਉਹ ਤੁਹਾਨੂੰ ਕੋਈ ਸਲਿੱਪ ਵਗੈਰਾ ਕੁਝ ਹੋਰ ਨਹੀਂ ਦਿੱਤਾ ਜਾਂਦਾ ਹੈਗਾ।
ਤੇ ਨਹੀਂ, ਸਾਨੂੰ ਕੁਝ ਨਹੀਂ ਦਿੱਤਾ ਗਿਆ ਹੈਗਾ ਜੀ। ਕਈ ਜਗ੍ਹਾ ਤੇ ਕਈ ਜਗ੍ਹਾ ਤੇ ਐਵੇਂ ਸੀਗਾ ਜੀ ਵੀ ਜਿਵੇਂ ਜਲੰਧਰ ਵਾਲੀ ਸਾਈਡ ਇਹ ਸੀਗਾ ਵੀ ਤੁਸੀਂ ਆਹ ਫਾਈਲ ਆ ਜਿਹੜੀ ਉਹ ਖੁਦ ਜਮ੍ਹਾਂ ਕਰਾ ਕੇ ਆਉਣੀ ਡਿਪਾਰਟਮੈਂਟ।
ਓਕੇ ਓਕੇ ਓਕੇ, ਠੀਕ ਹੈ।
ਤੇ ਸਾਡੇ ਇੱਧਰ ਸਾਡੇ ਜਿਹੜੇ ਬਠਿੰਡਾ ਲੁਧਿਆਣਾ ਵਾਲੀ ਸਾਈਡ ਇਹ ਜਮ੍ਹਾਂ ਆਪ ਕਰਵਾ ਲੈਂਦੇ ਸੀਗੇ ਫਾਈਲ, ਤੇ ਉਹ ਆਪੇ ਅੱਗੇ ਭੇਜਦੇ ਫਿਰ ਫਾਈਲ ਜੀ ਡਿਪਾਰਟਮੈਂਟ ਨੂੰ।
ਹਾਂ ਹਾਂ, ਕਿੱਥੇ ਜਮ੍ਹਾਂ ਕਰਾਉਣੀ ਹੁੰਦੀ ਹੈ ਮਨੀ ਇਹ?
ਸੀ ਐਮ ਓ ਦਫ਼ਤਰ ਜੀ, ਜਿੱਥੋਂ ਜਿੱਥੋਂ ਪਹਿਲੇ ਦਿਨ ਫਾਈਲ ਮਾਰਕ ਹੁੰਦੀ ਆਪਣੀ।
ਅੱਛਾ ਅੱਛਾ, ਉੱਥੇ ਹੀ ਜਮ੍ਹਾਂ ਕਰਵਾਉਣੀ ਹੁੰਦੀ ਹੈ, ਠੀਕ ਹੈ। ਮਤਲਬ ਸਾਰਾ ਤੁਹਾਡਾ ਇੱਧਰ ਸਿਵਲ ਸਰਵ ਸਿਵਲ ਹਸਪੀਟਲ ਤੋਂ ਸਾਰਾ ਪ੍ਰੋਸੈਸ ਹੋ ਕੇ ਉਸ ਤੋਂ ਬਾਅਦ ਸੀ ਐਮ ਓ ਦਫ਼ਤਰ ਤੁਹਾਡੀ ਜਮ੍ਹਾਂ ਹੁੰਦੀ ਹੈ।
ਹਾਂ, ਉੱਥੇ ਫਿਰ ਉਹ ਫੀਸ ਉੱਥੇ ਉਹਨਾਂ ਨੇ ਜਮ੍ਹਾਂ ਹੁੰਦੀ ਹੈ ਜੀ। ਉਹ ਫੀਸ ਫੇਰ ਲੈਂਦੇ ਨੇ ਜੀ, ਉਹ ਚਾਲੀ ਰੁਪਏ ਨਹੀਂ ਪੰਤਾਲੀ ਰੁਪਏ ਫੀਸ ਲੈਂਦੇ ਨੇਗੇ ਜਮ੍ਹਾਂ ਕਰਾਉਣ ਵਾਲੇ ਟਾਈਮ ਜੀ ਉਹ।
ਅੱਛਾ, ਓਕੇ,
ਹਾਂਜੀ।
ਠੀਕ ਹੈ, ਠੀਕ।
ਸਰਕਾਰੀ ਫੀਸ ਲੱਗਦੀ ਹੈ ਜਿਹੜੀ।
ਮਤਲਬ ਟੋਟਲੀ ਜੇ ਤੁਸੀਂ ਮੰਨ ਕੇ ਚੱਲੋ ਤੁਹਾਡਾ ਸਾਰਾ ਖਰਚਾ ਤੇਰਾਂ ਸਾਢੇ ਤੇਰਾਂ ਸੌ ਕਿਹਾ ਤੁਸੀਂ ਨੇ?
ਤੇਰਾਂ ਸੌ ਚੁਰਾਸੀ ਲੱਗੇ ਸੀ ਮੇਰੀ ਤੇ ਚਾਲੀ ਕੁ ਰੁਪਇਆ ਲੱਗੇ ਸੀਗੇ, ਚੌਦਾਂ ਕੁ ਸੌ ਸਮਥਿੰਗ ਲੱਗਦੇ ਨੇ ਜੀ।
ਤੇਰਾਂ ਸੌ ਚੁਰਾਸੀ। ਹਾਂ ਹਾਂ, ਇਹ ਜ਼ਿਆਦਾ ਜਿਹੜਾ ਖਰਚਾ ਜ਼ਿਆਦਾ ਸਿਰਫ ਡੋਪ ਦਾ ਹੈ ਨਾ, ਹਜ਼ਾਰ ਰੁਪਏ।
ਹਾਂਜੀ, ਦੋ ਪਤਾ ਹਜ਼ਾਰ ਰੁਪਏ ਖਰਚੇ ਸਰ। ਬਾਕੀ ਇਹ ਜ਼ੋਨ ਵਾਈਜ਼ ਅਲੱਗ ਅਲੱਗ ਹੈ ਜੀ, ਕਿਸੇ ਹਸਪੀਟਲ ਦਾ ਜ਼ਿਆਦਾ ਨੇ ਮੈਡੀਕਲ ਦੇ ਖਰਚੇ, ਕਿਤੇ ਘੱਟ ਨੇ ਗੇ ਜੀ।
ਹਾਂ ਹਾਂ, ਮਤਲਬ ਇੱਕ ਆਮ ਉਮਰ ਲਗਾ ਕੇ ਚੱਲੀਏ ਆਪਾਂ ਕਿ ਤੁਹਾਡਾ ਖਰਚਾ ਤੇਰਾਂ ਸੌ ਚੁਰਾਸੀ ਰੁਪਏ ਆਇਆ ਟੋਟਲੀ ਸਾਰਾ ਮੈਡੀਕਲ ਹੋਣ ਤੱਕ ਸਾਰਾ।
ਹਾਂਜੀ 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 ਹਾਂਜੀ।
ਤੇ ਤੇਰਾ ਕਿੰਨੇ ਦਿਨ ਦੇ ਵਿੱਚ ਮੈਡੀਕਲ ਕੰਪਲੀਟ ਹੋ ਚੁੱਕਿਆ ਸੀਗਾ ਮਨੀ ਇਹ?
ਸਰ ਮੈਂ ਤੀਸਰੇ ਦਿਨ ਹੋਇਆ ਸੀਗਾ ਜੀ, ਕਿਉਂਕਿ ਪਹਿਲੇ ਦਿਨ ਤਾਂ ਫਾਈਲ ਹੀ ਮਾਰਕ ਹੋਈ ਸੀ, ਫਿਰ ਡਾਕਟਰ ਨਹੀਂ ਮਿਲਦੇ ਹੈਗੇ ਜੀ।
ਹਾਂ
ਫਿਰ ਦੂਸਰੇ ਦਿਨ ਮੈਂ ਸਾਰਾ ਕੰਮ ਕਰਵਾ ਕੇ ਜੀ, ਤੀਸਰੇ ਦਿਨ ਡਾਕਟਰ ਫਿਰ ਫਾਈਨਲ ਮੋਹਰ ਲਵਾ ਕੇ ਮੈਂ ਐਮਡੀ ਤੋਂ ਫਿਰ ਫਾਈਲ ਜਮ੍ਹਾਂ ਹੋਈ ਸੀ ਮੇਰੀ।
ਹਾਂ ਹਾਂ, ਠੀਕ ਹੈ।
ਤੇ ਇੱਕ ਇਹ ਆਪਣਾ ਸ਼ੁੱਕਰਵਾਰ, ਆਪਣਾ ਸੋਮਵਾਰ ਤੇ ਵੀਰਵਾਰ ਹੀ ਹੁੰਦੇ ਨੇ ਜੀ ਸ਼ਾਇਦ ਸੀ ਐਮ ਓ ਦਫ਼ਤਰ 'ਚ।
ਅੱਛਾ ਹਾਂ, ਇਹ ਵੀ ਯਾਰ ਦੇਖਣਾ ਪੈਂਦਾ ਹੈ ਨਾ। ਤੇ ਕਦੋਂ ਮਤਲਬ ਆਫ ਕਦੋਂ ਹੁੰਦਾ ਇਹਨਾਂ ਦਾ?
ਸੋਮਵਾਰ ਤੇ ਵੀਰਵਾਰ ਹੀ ਹੁੰਦਾ ਜੀ ਇਹਨਾਂ ਦਾ।
ਆਫ ਹੁੰਦਾ
ਨਹੀਂ ਨਹੀਂ, ਆਫ ਨਹੀਂ ਹੁੰਦਾ ਜੀ, ਜਿਹੜੇ ਮੈਡੀਕਲ ਹੁੰਦੇ ਨੇਗੇ, ਮੈਡੀਕਲ ਦੀਆਂ ਫਾਈਲਾਂ ਦੇਖਦੇ ਨੇਗੇ।
ਮਤਲਬ? ਅੱਛਾ, ਮੈਡੀਕਲ, ਠੀਕ ਹੈ, ਠੀਕ ਹੈ।
ਬਾਕੀ ਦਿਨ ਆਫ ਹੁੰਦਾ ਇਹਨਾਂ ਦਾ ਜੀ, ਸੋਮਵਾਰ ਤੋਂ ਲੈ ਕੇ ਸੋਮਵਾਰ ਤੇ ਵੀਰਵਾਰ।
ਬਾਕੀ ਦਿਨ ਓਕੇ ਓਕੇ ਤੇ ਮਨੀ, ਇੱਕ ਹੋਰ ਇੱਕ ਪ੍ਰੋਬਲਮ ਆਉਂਦੀ ਹੈ ਈ ਸੀ ਜੀ ਦੀ, ਜਵਾਕਾਂ ਨੂੰ ਆ ਜਾਂਦੀ ਆ, ਤੇ ਕਿਉਂਕਿ ਹੁਣ ਭੱਜ ਦੌੜ ਹੁੰਦੀ ਆ ਸਾਰੀ,
ਹਾਂਜੀ। ਹਾਂਜੀ ਹਾਂ, ਉਹ ਸਰ ਈ ਸੀ ਜੀ ਵਗੈਰਾ ਇੱਦਾਂ ਹੁੰਦਾ ਗਾ ਜੀ, ਬਸ ਆਪਾਂ ਜਦੋਂ ਉੱਥੇ ਤੁਰੇ ਫਿਰਦੇ ਹਾਂ ਹਨਾ, ਪੌੜੀਆਂ ਚੜ੍ਹ ਕੇ ਉੱਤਰ ਕੇ ਕਈ ਵਾਰ ਉੱਪਰ ਨੀਚੇ ਹਨਾ, ਤਾਂ ਉਹ ਸਾਹ ਚੜ੍ਹ ਜਾਂਦਾ ਹੈਗਾ ਜੀ।
ਹੈ ਨਾ? ਹਾਂ
ਤਾਂ ਉਸ ਤੋਂ ਬੈਟਰ ਇਹ ਹੈ ਵੀ ਤੁਸੀਂ ਜਦੋਂ ਤੁਹਾਨੂੰ ਲੱਗਿਆ ਸਾਹ ਚੜ੍ਹਿਆ ਹੋਇਆ ਮੈਨੂੰ, ਦਸ ਮਿੰਟਾਂ ਦਾ ਬੈਠ ਕੇ ਟੇਬਲ 'ਤੇ ਉੱਥੇ ਪਾਣੀ ਪੂਣੀ ਪੀ ਕੇ ਕੰਫਰਟੇਬਲ ਹੋ ਕੇ ਫਿਰ ਕਰਵਾਓ ਈ ਸੀ ਜੀ।
ਹਾਂ ਹਾਂ ਹੂੰ ਕਿਉਂਕਿ ਹੋਰ ਤਾਂ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬਟ ਉਹ ਆਪਣੀ ਵਜ੍ਹਾ ਦੇ ਨਾਲੇ ਪ੍ਰੋਬਲਮ ਇੱਕ ਕ੍ਰੀਏਟ ਕਰ ਲੈਂਦਾ ਆਪਣੀ ਈ ਸੀ ਜੀ ਦੀ, ਹੈ ਨਾ, ਵੀ ਮੈਂ ਜਲਦੀ ਤੋਂ ਜਲਦੀ ਸਾਰਾ।
ਹਾਂਜੀ। ਜੀ। ਬਾਕੀ ਸਰ ਹਾਂਜੀ, ਬਾਕੀ ਉਹ ਆਪ ਵੀ ਕਹਿ ਦਿੰਦੇ ਨੇ ਕਿ ਇੱਦਾਂ ਕੋਆਪਰੇਟਿਵ ਹੁੰਦੇ ਸਟਾਫ ਉਹਨਾਂ ਦਾ ਵੀ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬੈਠੋ, ਪਾਣੀ ਪੂਣੀ ਪੀਓ, ਤੁਹਾਡਾ ਈ ਸੀ ਜੀ ਫੇਰ ਕਰ ਦਿਆਂਗੇ।
ਹਾਂ ਹਾਂ ਬਿਲਕੁਲ।
ਤੁਸੀਂ ਤੁਰੇ ਫਿਰਦੇ ਹੋ ਸਵੇਰ ਦੇ, ਤੁਹਾਡਾ ਸਾਹ ਸੂਹ ਚੜ੍ਹ ਗਿਆ ਹੋਣਾ ਗਾ, ਕੋਈ ਗੱਲ ਨਹੀਂ, ਬੈਠੋ, ਘਬਰਾਓ ਨਾ, ਆਰਾਮ ਨਾਲ ਬੈਠੋ, ਪਾਣੀ ਪੂਣੀ ਪੀਓ, ਤੁਹਾਡਾ ਈ ਸੀ ਜੀ ਫੇਰ ਕਰ ਦਿਆਂਗੇ।
ਹੂੰ ਓਕੇ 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 ਉਹੀ ਆ, ਬੱਚਾ ਕਾਹਲੀ ਦੇ ਚੱਕਰ ਵਿੱਚ ਬੱਚਾ ਕਹਿੰਦਾ ਮੈਂ ਅੱਜੇ ਸਾਰਾ ਕੁਝ ਇੱਕੋ ਦਿਨ ਦੇ ਵਿੱਚ ਸਾਰਾ ਕੰਪਲੀਟ ਕਰ ਲਾਂ, ਤੇ ਉਹਦੇ ਚੱਕਰ 'ਚ ਭੱਜ ਦੌੜ ਜ਼ਿਆਦਾ ਕਰਦਾ ਏ, ਤੇ ਉਹਦੀ ਵਜ੍ਹਾ ਦੇ ਨਾਲ ਈ ਸੀ ਜੀ ਟੈਸਟ ਆ ਜਿਹੜਾ ਉਹ ਪ੍ਰੋਬਲਮ 'ਚ ਆ ਜਾਂਦਾ ਉਹਦਾ।
ਹਾਂਜੀ। ਹਾਂਜੀ, ਈ ਸੀ ਜੀ ਨੂੰ ਧਿਆਨ ਨਾਲ ਦੇਖਦੇ ਜੀ ਡਾਕਟਰ, ਜਿਹੜੇ ਐਮ ਡੀ ਡਾਕਟਰ ਹੁੰਦੇ ਨੇਗੇ, ਉਹ ਦੇਖਦੇ ਨੇ ਰਿਪੋਰਟ ਈ ਸੀ ਜੀ ਦੀ ਵੀ ਬੱਚੇ ਨੂੰ ਸਾਹ ਤਾਂ ਨੀ ਚੜ੍ਹਦਾ ਹੈਗਾ ਮਾੜਾ ਤੁਰਨ ਫਿਰਨ ਨਾਲ।
ਹਾਂ ਹਾਂ ਬਿਲਕੁਲ ਬਿਲਕੁਲ।
ਈ ਸੀ ਜੀ ਜ਼ਰੂਰੀ ਹੈ, ਧਿਆਨ ਨਾਲ ਕਰਵਾਓ।
ਤਾਂ ਉਹ ਆਇਆ ਹੁਣ ਇੱਕ ਤਾਂ ਹੁਣ ਮੈਡੀਕਲ ਨੂੰ ਹੁਣ ਲਾ ਲਓ ਕਿੰਨਾ ਟਾਈਮ ਹੋ ਚੁੱਕਿਆ ਹੁੰਦਾ ਨਾ, ਅੱਠ ਸੱਤ ਮਹੀਨੇ ਹੋ ਚੁੱਕੇ ਹੁੰਦੇ ਨੇ। ਬਾਕੀ ਦੂਸਰਾ ਤੈਨੂੰ ਪਤਾ ਜਵਾਕ ਸਿਰਫ ਗਰਾਊਂਡ ਉਦੋਂ ਹੀ ਜਾਂਦੇ ਨੇ ਜਦੋਂ ਫਿਜ਼ੀਕਲ ਟਰਾਇਲ ਨੇ, ਤੇ ਉਹ ਤੋਂ ਬਾਅਦ ਤਾਂ ਬੱਚੇ ਫਿਰ ਕਹਿੰਦੇ ਤਾਂ ਫਿਰ ਉਹ ਸਭ ਚੀਜ਼ਾਂ ਜ਼ਰੂਰੀ ਨੇ।
ਹਾਂ, ਸਹੀ ਹੈ, ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਫਿਟਨੈਸ 'ਤੇ ਆਪਣਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਡੀਕਲ ਟੈਸਟ ਦੇ ਵਿੱਚ ਵੀ ਥੋੜ੍ਹੀ ਬਹੁਤ ਪ੍ਰੋਬਲਮ ਆ ਸਕਦੀ ਨਹੀਂ ਤਾਂ ਕਿਸੇ ਨੂੰ ਲੈ ਕੇ।
ਸਹੀ, ਮੈਡੀਕਲ ਧਿਆਨ ਨਾਲ ਕਰਵਾਓ ਸਾਰਾ ਹੀ ਆਪਣਾ।
ਬਿਲਕੁਲ ਬਿਲਕੁਲ। ਤਾਂ ਮਨੀ, ਹੋਰ ਕੋਈ ਤੈਨੂੰ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੋਵੇ ਇਹਨਾਂ ਚੌਦਾਂ ਟੈਸਟਾਂ ਦੇ ਵਿੱਚ, ਤੈਨੂੰ ਲੱਗਿਆ ਹੋਵੇ ਵੀ ਬੱਚਿਆਂ ਨੂੰ ਜਾਣਕਾਰੀ ਦੇਣੀ ਬਣਦੀ ਹੈ ਕਿਸ ਚੀਜ਼ ਨੂੰ ਲੈ ਕੇ, ਕੋਈ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਹੋਵੇ ਤੇਰੇ ਸਾਹਮਣੇ ਇਸ ਤਰ੍ਹਾਂ ਦੀ?
ਨਹੀਂ ਸਰ, ਪ੍ਰੋਬਲਮ ਤਾਂ ਇੱਦਾਂ ਕੋਈ ਨਹੀਂ, ਡਾਕਟਰ ਸਾਰੇ ਮਿਲ ਜਾਂਦੇ ਨੇ ਉੱਥੇ ਈਜ਼ਲੀ ਹੈ ਨਾ।
ਹਾਂ।
ਬਸ ਮੇਨ ਦਿੱਕਤ ਇਹ ਆਉਂਦੀ ਆ ਵੀ ਸਿਵਲ 'ਚ ਹੁੰਦਾ ਗਾ ਜੀ, ਤਾਂ ਉੱਥੇ ਭੀੜ ਵਗੈਰਾ ਹੁੰਦੀ ਹੈ ਜੀ।
ਅੱਛਾ।
ਤਾਂ ਵੀ ਬੈਸਟ ਇਹੀ ਹੈ ਤੁਸੀਂ ਆਪਦਾ ਟਾਈਮ 'ਤੇ ਪਹੁੰਚੋ, ਸਵੇਰੇ ਅੱਠ ਵਜੇ, ਸਾਢੇ ਅੱਠ ਵਜੇ ਪਹੁੰਚ ਜਾਓ ਹੈ ਨਾ।
ਹਾਂ। ਹੂੰ।
ਉੱਥੇ ਜਾ ਕੇ ਤੁਸੀਂ ਆਪਦਾ ਨੰਬਰ ਲਵਾ ਸਕਦੇ ਹੋ ਹੈ ਨਾ।
ਹਾਂ।
ਨਹੀਂ ਤਾਂ ਤੁਹਾਨੂੰ ਟਾਈਮ ਬਹੁਤ ਲੱਗ ਜਾਣਾ ਗਾ ਜੀ ਉੱਥੇ, ਜੇ ਤੁਸੀਂ ਟਾਈਮ 'ਤੇ ਨਹੀਂ ਪਹੁੰਚੋਗੇ, ਕਿਉਂਕਿ ਡਾਕਟਰ ਅੱਗੇ ਭੀੜ ਬਹੁਤ ਹੁੰਦੀ ਉੱਥੇ ਜੀ, ਕਿਉਂਕਿ ਪਬਲਿਕ ਬਹੁਤ ਜ਼ਿਆਦਾ ਆ ਜਾਂਦੀ ਸਵੇਰੇ ਸਵੇਰੇ।
ਹਾਂ। ਹਾਂ।
ਤਾਂ ਤੁਸੀਂ ਆਪਦਾ ਸਵੇਰੇ ਸਵੇਰੇ ਜਾ ਕੇ ਕੰਮ ਕਰਵਾ ਸਕਦੇ ਹੋ, ਲੇਟ ਕਰੋਗੇ ਤਾਂ ਦਿਨ ਤੁਹਾਡੇ ਐਕਸਟਰਾ ਲੱਗੀ ਜਾਣਗੇ।
ਓਕੇ। ਇੱਦਾਂ ਕੋਈ ਪ੍ਰੋਪਰ ਛੂਟ ਨਹੀਂ ਹੁੰਦੀ ਹੈਗੀ ਵੀ ਹਾਂ ਭਾਈ ਇਹ ਪੰਜਾਬ ਪੁਲਿਸ ਵਾਲੇ ਕੈਂਡੀਡੇਟ ਨੇ ਵੀ ਇਹਨਾਂ ਨੂੰ?
ਹਾਂਜੀ। ਨਹੀਂ ਨਹੀਂ, ਇੱਦਾਂ ਇੱਦਾਂ ਕੁਛ ਨਹੀਂ ਹੈਗਾ ਜੀ, ਇੱਦਾਂ ਕੁਛ ਨਹੀਂ ਹੈਗਾ।
ਹਾਂ।
ਜੇ ਤਾਂ
ਹਾਂ ਦੋਸਤੋ, ਬਾਕੀ ਜਿਵੇਂ ਤੁਹਾਨੂੰ ਦੱਸਿਆ ਤਾਂ ਮਨੀ ਨੇ ਹਨਾ, ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਆਪਾਂ ਨੇ ਦੇ ਦਿੱਤੀ ਆ ਮੈਡੀਕਲ ਟੈਸਟ ਦੇ ਰਿਗਾਰਡਿੰਗ, ਤੇ ਹਨਾ ਮਨੀ, ਤੇ ਹੋਰ ਤਾਂ ਕੋਈ ਇਨਫੋਰਮੇਸ਼ਨ ਰਹੀ ਨਹੀਂ ਹਨਾ, ਸਾਰੀ ਆਪਾਂ ਲਗਭਗ ਦੇ ਦਿੱਤੀ ਹਨਾ।
ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਬਸ ਨੋਰਮਲ ਆਹੀ ਹੁੰਦਾ ਜੀ।
ਬਾਕੀ ਤੁਹਾਨੂੰ ਦੱਸ ਦੇਣਾ ਦੋਸਤੋ, ਇਹ ਵੀਡੀਓ ਤੁਸੀਂ ਦੇਖੀ ਆ ਲਾਸਟ ਤੱਕ ਸਾਰਾ ਕੁਝ, ਤੇ ਜੇ ਨਹੀਂ ਸਮਝ ਆਇਆ ਦੁਬਾਰਾ ਇੱਕ ਵਾਰ ਫੇਰ ਤੋਂ ਸੁਣ ਲਓ।
ਹਾਂਜੀ।
ਨਹੀਂ ਕੁਝ ਪਤਾ ਲੱਗਦਾ ਹੈਗਾ ਤਾਂ ਜੇ ਕੋਈ ਤੁਹਾਡਾ ਕੋਈ ਕੁਐਸਚਨ ਕੁਐਰੀ ਹੈਗਾ ਕਿਸੇ ਚੀਜ਼ ਦੇ ਰਿਲੇਟਡ ਹਨਾ, ਕੁੜੀਆਂ ਮੁੰਡਾ ਦਾ ਛੱਡ ਤੁਹਾਡਾ ਕੋਈ ਵੀ ਆ, ਤੇ ਉਹ ਤੁਸੀਂ ਨੀਚੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਉਹ ਕਮੈਂਟ ਪਾਓ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੁਐਸਚਨ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਐਸਚਨ ਹੋਵੇ ਹਨਾ, ਕਮੈਂਟ ਕਰੋ।
ਜੀ, ਕਮੈਂਟ, ਹਾਂਜੀ, ਕਮੈਂਟ ਕਰ ਦੇਣਗੇ ਜੀ ਉੱਥੇ, ਰਿਪਲਾਈ ਮੈਂ ਵੀ ਕਰ ਦੂੰਗਾ ਜੀ।
ਬਿਲਕੁਲ ਬਿਲਕੁਲ। ਤੇ ਮਨੀ ਆਪਣੇ ਹੈਗੇ ਆ, ਮਨੀ ਤੁਹਾਨੂੰ ਰਿਪਲਾਈ ਉੱਥੇ ਨਾਲ ਦੀ ਨਾਲ ਆ ਜਿਹੜਾ YouTube channel ਤੇ ਕਰ ਦੇਣਗੇ। ਨਹੀਂ ਤਾਂ ਕੀ ਆਪਾਂ ਪ੍ਰੋਪਰਲੀ ਜੇ ਜ਼ਿਆਦਾ ਕੁਝ ਹੁੰਦਾ ਹੈ ਤਾਂ ਬਾਅਦ ਵਿੱਚ ਆਪਾਂ ਇੱਕ ਹੋਰ ਆ ਜਿਹੜੀ ਵੀਡੀਓ ਮੈਡੀਕਲ ਟੈਸਟ ਦੇ ਰਿਲੇਟਡ ਬਣਾ ਦਾਂਗੇ, ਤੇ ਜਿਹੜੇ ਕਿ ਜਿਹ 'ਚ ਤੁਹਾਡੇ ਸਾਰੇ ਹੀ ਕੁਐਸਚਨ ਲਏ ਜਾਣਗੇ ਕਿ ਹਾਂ ਬੱਚੇ ਦਾ ਕੁਐਸਚਨ ਹੈ, ਤਾਂ ਸਾਰਾ ਉਹਦੇ ਵਿੱਚ ਡਿਟੇਲ ਜਾਣਕਾਰੀ ਆ ਲਈ ਜਾਊਗੀ।
ਹਾਂਜੀ ਬਿਲਕੁਲ। ਜੀ।
ਕਈ ਵਾਰ ਕੀ ਹੁੰਦਾ, ਟੈਕਸਟ ਦੇ ਉੱਤੇ ਸਮਝਾਉਣਾ ਮੁਸ਼ਕਲ ਹੋ ਜਾਂਦਾ ਥੋੜ੍ਹਾ ਜਿਹਾ, ਤੇ ਵੀਡੀਓਜ਼ ਦੇ ਥਰੂ ਸਮਝਾਉਣਾ ਥੋੜ੍ਹਾ ਆਸਾਨ ਹੋ ਜਾਂਦਾ ਹੈ ਬੱਚੇ ਨੂੰ, ਹੈ ਨਾ?
ਜੀ। ਜੀ ਹਾਂਜੀ। ਹਾਂਜੀ।
ਤਾਂ ਇੱਦਾਂ ਹੁੰਦਾ ਹੈ। ਤਾਂ ਕੋਈ ਗੱਲ ਨਹੀਂ ਦੋਸਤੋ, ਤੁਸੀਂ ਸਾਰੇ ਜ਼ਿਆਦਾ ਤੋਂ ਜ਼ਿਆਦਾ ਪਹਿਲਾਂ ਤਾਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਭ ਤੋਂ ਪਹਿਲਾਂ ਜਾਣਕਾਰੀ ਆਪਣੇ ਚੈਨਲ ਤੇ ਪ੍ਰੋਵਾਈਡ ਕੀਤੀ ਗਈ ਆ। ਹਮੇਸ਼ਾ ਆਪਾਂ ਕਰਦੇ ਹਾਂ ਇਹੀ ਚੀਜ਼ ਨੂੰ ਲੈ ਕੇ, ਜਦੋਂ ਇਹਨਾਂ ਦਾ ਥੋੜ੍ਹਾ ਹੈੱਡ ਕਾਂਸਟੇਬਲ ਦਾ ਹੋਇਆ ਸੀ ਉਦੋਂ ਵੀ ਆਪਾਂ ਪ੍ਰੋਵਾਈਡ ਕੀਤੀ ਸੀ ਮਨੀ, ਹੈ ਨਾ? ਉਦੋਂ ਆਪਾਂ ਨੇ ਸਬ ਇੰਸਪੈਕਟਰ ਵਾਲੇ ਬੱਚਾ ਸੀਗਾ ਜਿਹੜਾ ਆਪਣਾ ਉਹਦੀ ਲਈ ਸੀਗੀ, ਤੇ ਹੁਣ ਹੁਣ ਕਾਂਸਟੇਬਲ ਵਾਲਾ ਹੋ ਰਿਹਾ ਤਾਂ ਆਪਾਂ ਤੁਹਾਡੇ ਹੈੱਡ ਕਾਂਸਟੇਬਲ ਦੀ ਲੈ ਰਹੇ ਹਾਂ, ਠੀਕ ਹੈ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਠੀਕ ਹੈ ਹਾਂਜੀ।
ਤਾਂ ਇੱਦਾਂ ਕਰਕੇ ਆ ਦੋਸਤੋ ਸਾਰੀ ਜਾਣਕਾਰੀ, ਹੈ ਨਾ? ਤੇ ਜੇ ਕੁਝ ਹੋਰ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਕਾਲ ਕਰਨ ਤੋਂ ਪਹਿਲਾਂ ਤਾਂ ਤੁਸੀਂ ਪਹਿਲਾਂ ਕਮੈਂਟ ਕਰ ਦਿਓ ਜੀ, ਕਾਲ ਨਾ ਕਰਿਓ ਇਸ ਚੀਜ਼ ਨੂੰ ਲੈ ਕੇ।
ਜੀ।
ਤੇ ਜੇ ਕੋਈ ਥੋੜ੍ਹਾ ਜ਼ਿਆਦਾ ਸੀਰੀਅਸ ਕੇਸ ਹੈਗਾ ਫਿਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਨੰਬਰ ਦਿੱਤਾ ਹੋਇਆ ਨੀਚੇ double eight four seven four seven eight two one three. ਤੇ ਠੀਕ ਹੈ ਮਨੀ, ਹੈ ਨਾ? ਫਿਰ ਬਾਕੀ ਤਾਂ ਹੋਰ ਕੁਝ ਨਹੀਂ ਹੈ ਨਾ?
ਜੀ, okay okay sir, okay sir.
ਹਾਂ ਠੀਕ ਹੈ ਮਨੀ, ਓਕੇ ਨਾ, thank you so much ਬੜੀ, thank you.
ਠੀਕ ਹੈ ਜੀ, okay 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 thank you sir, okay.